ਹੁਣ ਲਾਉਣ ਨੂੰ ਤਾਂ ਭਾਵੇਂ ਕਰੋੜਾਂ ਰੁਪਏ ਲਾ ਲਓ ਜੀ, ਪਰ ਜਿਹੜਾ ਆਪਣਾ ਅਸਲ 'ਚ ਲੱਗਿਆ ਹੋਇਆ ਉਹ ਤੁਹਾਨੂੰ ਮੈਂ ਦੱਸ ਕੀ ਆ। ਸਾਰਾ ਮੰਨ ਲਓ ਬਾਉਂਡਰੀ ਲਾ ਲਓ ਸਾਰੀ, ਇਹ ਲਾ ਕੇ ਸਾਰਾ ਮੇਰਾ ਮਤਲਬ 57 ਲੱਖ ਰੁਪਈਆ ਮੇਰਾ ਕੋਠੀ ਟਾਹਲੀ ਦਾ ਕੰਮ ਹੋਇਆ।
ਕੋਠੀ ਤੇ ਲੱਗ ਗਿਆ। ਹਾਂਜੀ, ਬਿਲਕੁਲ, ਸਾਰੀਆਂ ਜੋੜੀਆਂ ਦਾ ਕੰਮ ਹੋਇਆ ਟਾਹਲੀ ਦਾ ਜੀ।
ਹਾਂਜੀ ਹਾਂਜੀ ਸਾਲ ਦੀ ਚੁਗਾਠ ਹੈ ਜੀ ਆਪਣੇ।
ਹਾਂਜੀ, ਕਿਸੇ ਵੀ ਕੋਠੀ ਨੂੰ ਆਪਾਂ ਜੱਜ ਕਰਦੇ ਹਾਂ ਬਾਈ, ਕੋਠੀ ਨੂੰ ਲਾਨ ਏਰੀਆ ਤੋਂ ਜੱਜ ਕੀਤਾ ਜਾਂਦਾ ਜ਼ਿਆਦਾ, ਕਿਉਂਕਿ ਜਦੋਂ ਆਪਾਂ ਐਂਟਰੀ ਤੇ ਦੇਖਦੇ ਹਾਂ ਉਹਦੀ ਤੇ ਫੁੱਲ ਪੌਦੇ ਘਾਹ ਵਗੈਰਾ ਲੱਗਿਆ ਹੋਣਾ ਚਾਹੀਦਾ, ਤਾਂ ਪਤਾ ਲੱਗ ਜਾਂਦਾ ਬੰਦੇ ਨੇ ਰੀਝ ਨਾਲ ਕਿੰਨੀ ਕੁ ਨਾਲ ਅੰਦਰ ਕੰਮ ਹੋਇਆ ਹੋਣਾ ਹਨਾ।
ਵੈਸੇ ਸਰਦਾਰ ਜੀ ਨੇਚਰ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ।
ਆਪ ਹੀ ਲਾਏ ਹੋਏ ਨੇ, ਕੋਈ ਮਾਲੀ ਨਹੀਂ ਆਉਂਦਾ ਜੀ।
ਇਹ ਆਪ ਹੀ ਲਾਏ ਹੋਏ ਨੇ।
ਅੱਛਾ ਜੀ।
ਮਾਲੀ ਤਾਂ 6 ਮਹੀਨਿਆਂ ਬਾਅਦ ਇੱਕ ਵਾਰੀ ਬੁਲਾਈਦਾ, ਕੋਈ ਛੋਟੀ ਮੋਟੀ ਗੱਡੀਆਂ ਸਾਰਾ ਆਪ ਕਰਦੇ। ਇਹ ਗ੍ਰੇਨਾਈਟ ਦੀ ਚੁਗਾਠ ਤਿਆਰ ਕਰਵਾਈ ਹੈ ਜੀ।
ਅੱਛਾ, ਗ੍ਰੇਨਾਈਟ ਜਿਹੜਾ ਪਾ ਲਾਇਆ ਹੋਇਆ ਜੀ।
ਹਾਂਜੀ ਹਾਂਜੀ, ਥੱਲੇ
ਇਹਦੇ ਵਿੱਚ ਦੋ ਬੈੱਡਰੂਮ ਹੈ ਜੀ, ਇੱਕ ਡਰਾਇੰਗ ਰੂਮ ਹੈ, ਇੱਕ ਮਾਸਟਰ ਡਰੈਸਿੰਗ ਟਾਇਲਟ ਅਟੈਚ ਹੈ, ਇੱਕ ਕਾਮਨ ਟਾਇਲਟ ਹੈ, ਇੱਕ ਸਟੋਰ ਹੈ ਜੀ, ਇੱਕ ਕਿਚਨ ਹੈਗੀ ਤੇ ਡਬਲ ਪੋਰਚ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਦੋਨੇ ਪਾਸੇ ਐਂਟਰੀ ਹੈ, ਇੱਕ ਇਸ ਪੋਰਚ ਪਾਸੇ ਐਂਟਰੀ ਹੈ ਜੀ ਤੇ ਇੱਕ ਦੂਸਰੇ ਪੋਰਚ ਪਾਸੇ।
ਹਾਂਜੀ
ਜਿੰਨੀਆਂ ਵੀ ਇਹ ਪੜਦੀਆਂ ਨੇ ਜੀ, ਇਹ ਸਾਰੀਆਂ ਅਸੀਂ RCC fill up ਕਰਾਈਆਂ ਹੋਈਆਂ ਨੇ, ਕਿਉਂਕਿ ਸਭ ਤੋਂ ਵੱਧ ਨਾ ਪੜਦੀ ਦੇ ਵਿੱਚ ਹੀ ਤੇੜਾਂ ਆਉਂਦੀਆਂ ਨੇ ਤੇ ਇਹ ਸਲਾਬ ਕਰਕੇ ਬਾਹਰੋਂ ਹੋਰੋਂ ਦਿਖਣ ਲੱਗ ਜਾਂਦੀ।
ਹਾਂਜੀ ਬਾਈ, ਠੀਕ ਹੈ ਜੀ।
ਜਿਹੜੀ ਪਾਵੇ ਨੇ, ਇਹ ਵੀ ਸਰਦਾਰ ਜੀ ਨੇ ਘਰੇ ਬੰਦਾ ਕਾਰੀਗਰ ਬੁਲਾ ਕੇ ਨਾ
ਬੁਲਾ ਕੇ ਫਰਮਾ
ਜੀ।
ਫੇਰ ਤਿਆਰ ਕਰਾਏ ਨੇ ਜੀ।
ਅਸੀਂ ਯੂਪੀ ਤੋਂ ਫਰਮਾ ਬਣਵਾ ਕੇ ਨਾ
ਅੱਛਾ ਜੀ,
ਇਹ ਸਪੈਸ਼ਲ ਫਰਮਾ ਬਣਵਾਇਆ ਸੀਗਾ ਜੀ।
ਬੰਦਾ ਭੇਜ ਕੇ ਸਪੈਸ਼ਲ। ਅੱਜ ਤੋਂ 4 ਸਾਲ ਪਹਿਲਾਂ ਤਾਂ ਮਿਲਦੇ ਹੀ ਨਹੀਂ ਸੀ ਇਹ। ਦਾ ਪਾਣੀ ਛੱਤਾਂ ਦਾ ਸਾਰਾ ਉਹਦੇ 'ਚ ਅਟੈਚ,
ਅੱਛਾ,
ਆਪਾਂ ਦੇਖਦੇ ਹਾਂ ਆਲਮੋਸਟ ਕੋਠੀ ਦੀ ਬਾਉਂਡਰੀ ਦੇ ਬਾਹਰਲੀ ਤਰਫ ਡਿਜ਼ਾਈਨ ਹੁੰਦਾ ਹੈਗਾ।
ਬਿਲਕੁਲ ਬਾਈ,
ਠੀਕ ਹੈ, ਇਹ ਸਰਦਾਰ ਦੀ ਚੁਆਇਸ ਸੀਗੀ ਵੀ ਯਾਰ ਵੀ ਮੇਰੇ ਕੋਲ ਬੰਦਾ ਘਰੇ ਆਵੇ ਵੀ ਯਾਰ ਸਾਫ਼ ਕੰਧ ਕਿਉਂ ਦਿਖੇ, ਵੀ
ਜਿਹੜੇ ਦੋਵਾਂ ਪਾਸੇ ਹੈਗਾ।
ਬਿਲਕੁਲ
ਪੈਸਾ ਲੱਗਣਾ ਕੋਈ ਗੱਲ ਨਹੀਂ, ਵੀ ਡਿਜ਼ਾਈਨ ਅੰਦਰਲੀ ਸਾਈਡ ਤੋਂ ਵੀ ਹੋਣਾ ਚਾਹੀਦਾ
ਦੇਖਣਾ ਤਾਂ ਆਪਾਂ ਹੀ ਆ।
ਜੀ,
ਹੈਗਾ।
ਬਾਕੀ ਇਹੀ ਸਲਾਹ ਦੇਵਾਂਗੇ ਅਸੀਂ ਤਾਂ ਵੀ ਆ ਡਬਲ ਕੋਟਡ ਬਣਾਓ। ਹੁਣ ਤਾਂ ਕਵਰ ਚੜਾ ਦਿੰਦੇ ਨੇ, ਪਲਾਸਟਿਕ ਵਾਲੀਆਂ ਟੈਂਕੀਆਂ ਦੇ ਕਵਰ ਚੜ ਗਏ, ਪਰ ਐਡੀ ਵਧੀਆ ਚੀਜ਼ ਨਹੀਂ ਹੈਗੀ।
ਜੀ ਹਾਂ, ਸਹੀ ਗੱਲ, ਬਿਲਕੁਲ ਬਾਈ। ਦੋਸਤੋ, ਜਦੋਂ ਤੁਸੀਂ ਇੱਕ ਚੰਗਾ ਘਰ ਬਣਾਉਣ ਦਾ ਸੁਪਨਾ ਦੇਖਦੇ ਹੋ, ਆਪਾਂ ਉਹਨੂੰ ਸੁਪਨਿਆਂ ਦਾ ਘਰ ਵੀ ਕਹਿ ਸਕਦੇ ਹਾਂ। ਜਦੋਂ ਤੁਸੀਂ ਇਹ ਚੀਜ਼ ਦੇਖਦੇ ਹੋ ਵੀ ਆਪਣਾ ਘਰ ਇੱਦਾਂ ਦਾ ਹੋਵੇ, ਤਾਂ ਇੱਕ ਬੰਦਾ ਸੋਚਦਾ ਵੀ ਮੇਰਾ ਘਰ ਇੱਦਾਂ ਦਾ ਹੋਣਾ ਚਾਹੀਦਾ, ਇੱਦਾਂ ਦਾ ਹੋਣਾ ਚਾਹੀਦਾ, ਤਾਂ ਉਹਨੂੰ ਇੱਕ ਚੰਗਾ ਨਕਸ਼ੇ ਵਾਲਾ ਹੀ ਸਮਝ ਸਕਦਾ। ਅੱਜ ਤੁਹਾਡੀ ਗੱਲਬਾਤ ਕਰਵਾਵਾਂਗੇ ਨਕਸ਼ੇ ਵਾਲੇ ਭਰਾ ਨਾਲ, ਜਿਨ੍ਹਾਂ ਨੇ ਇਹ ਕੋਠੀ ਦਾ ਨਕਸ਼ਾ ਬਣਾਇਆ। ਤੁਸੀਂ ਬਹੁਤ ਸੋਹਣਾ ਗੇਟ ਦੇਖ ਰਹੇ ਹੋ, ਇੰਨੀ ਵੀ ਸੋਹਣੀ ਕੋਠੀ।
ਤੇ ਪਹਿਲਾਂ ਤਾਂ ਆਪਾਂ
ਕੋਠੀ ਦੇ ਏਰੀਆ ਦੀ ਗੱਲ ਕਰੀਏ, 2100 ਸਕੁਅਰ ਫੁੱਟ ਏਰੀਆ ਜੀ ਕੋਠੀ ਦਾ ਗਰਾਊਂਡ ਫਲੋਰ ਦਾ, ਤੇ 1100 ਸਕੁਅਰ ਫੁੱਟ ਏਰੀਆ ਹੈਗਾ ਜੀ ਇਹਦਾ ਫਸਟ ਫਲੋਰ ਦਾ। ਤੇ ਬਾਈ ਇੱਧਰੋਂ ਫਰੰਟ ਦਿਖਾ ਦਿਓ, ਫਰੰਟ ਹੈ।
ਬਹੁਤ ਸੋਹਣਾ ਕੋਠੀ ਦਾ।
ਬਾਈ ਹੋਰੀ ਆਪਣੇ ਨਾਲ ਮੌਜੂਦ ਰਹਿਣਗੇ ਜਿਹੜਿਆਂ ਨੇ ਇਹ ਨਕਸ਼ਾ ਬਣਾਇਆ, ਗੱਲਬਾਤ ਕਰਾਂਗੇ। ਤੇ ਆਪਾਂ ਇੱਧਰ ਦੀ ਐਂਟਰ ਹੋ ਜਾਂਦੇ ਹਾਂ ਜੀ, ਤੇ ਆਹ ਲਾਨ ਏਰੀਆ ਆ ਗਿਆ ਜੀ, ਘਾਹ ਵਗੈਰਾ ਲੱਗਿਆ ਹੋਇਆ, ਪੌਦੇ ਵਗੈਰਾ ਲੱਗੇ ਹੋਏ ਨੇ। ਤੇ ਆਜੋ ਤੁਹਾਨੂੰ ਕਰਵਾਉਂਦੇ ਹਾਂ ਗੱਲਬਾਤ ਬਾਈ ਹੋਰਾਂ। ਵਧੀਆ ਸੈਟਿੰਗ ਦਾ ਪੂਰਾ ਪ੍ਰਬੰਧ ਕੀਤਾ ਬਾਈ ਹੋਰਾਂ ਨੇ। ਤੇ ਆਜੋ ਦੋਸਤੋ, ਆਰਕੀਟੈਕਟ ਭਰਾ ਦੀ ਜਿਹੜੇ ਦੀ ਆਪਾਂ ਗੱਲ ਕਰਦੇ ਸੀ, ਬਾਈ ਹੋਰੀ ਆਪਣੇ ਨਾਲ ਨੇ, ਬਹੁਤ ਸੋਹਣੇ ਨਕਸ਼ੇ ਬਣਾਏ ਨੇ ਬਾਈ ਹੋਰਾਂ ਨੇ।
ਕਰਵਾਉਣਾ ਹੀ ਗੱਲ।
ਤੇ ਆਹ ਤੁਸੀਂ ਦੇਖ ਹੀ ਰਹੇ ਹੋ, 1100 ਸਕੁਅਰ ਫੁੱਟ ਉੱਪਰ ਵਾਲਾ ਪੋਰਸ਼ਨ ਹੈ ਜੀ, 2100 ਸਕੁਅਰ ਫੁੱਟ ਥੱਲੇ ਵਾਲਾ ਪੋਰਸ਼ਨ ਹੈ। ਤੇ ਬਾਈ ਹੋਰੀ ਵੀ ਆਪਣੇ ਨਾਲ ਮੌਜੂਦ ਨੇ, ਤੇ ਜਿਨ੍ਹਾਂ ਦੀ ਇਹ ਕੋਠੀ ਹੈ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਕਸ਼ੇ ਵਾਲੇ ਭਰਾ ਨਾਲ ਆਪਣੇ ਨਾਲ ਗੱਲਬਾਤ ਕਰਾਂਗੇ ਆਪਾਂ, ਕਿਹੜਾ ਕਿੱਥੇ ਬਾਈ ਹੋਰਾਂ ਦਾ ਦਫ਼ਤਰ ਹੈ, ਕੀ ਬਾਈ ਹੋਰਾਂ ਦੀ ਫਰਮ ਹੈ ਤੇ ਕੀ ਬਾਈ ਹੋਰਾਂ ਦਾ ਨਾਮ ਹੈ, ਤੇ ਬਾਈ ਹੋਰਾਂ ਤੋਂ ਵੀ ਜਾਣਾਂਗੇ। ਤੇ ਬਾਈ ਪਹਿਲਾਂ ਤੁਸੀਂ ਦੱਸੋ ਜੀ ਆਪਣਾ ਫਰਮ ਦਾ ਨਾਮ ਤੇ ਆਪਣਾ ਨਾਮ ਕੀ ਹੈ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ। ਤੁਹਾਡੀ ਸਾਰੀ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਜੋ ਇਸ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਹੈ ਜੀ ਹਰਨੇਕ ਸਿੰਘ ਗੋਰੀਆ।
ਹਾਂਜੀ।
ਫਰਮ ਹੈ ਆਪਣੀ ਗੋਰੀਆ ਹਾਊਸ ਡਿਜ਼ਾਈਨਰ।
ਠੀਕ ਹੈ ਬਾਈ ਜੀ।
ਪਿੰਡ ਨਾਗਪੁਰ ਜੀ, ਮੇਨ ਰਤੀਆ ਸਰਦੂਲਗੜ੍ਹ ਰੋਡ ਦੇ ਉੱਪਰ।
ਠੀਕ ਹੈ ਬਾਈ ਜੀ। ਤੇ ਬਾਈ ਜੇ ਆਪਾਂ ਕੋਠੀ ਦੇ ਡਿਜ਼ਾਈਨ ਦੀ ਗੱਲ ਕਰੀਏ ਤੇ ਏਰੀਆ ਦੀ ਗੱਲ ਕਰੀਏ, ਆਪਾਂ ਦੱਸ ਚੁੱਕੇ ਹਾਂ ਵੈਸੇ, ਤੁਸੀਂ ਜ਼ਰੂਰ ਦੱਸੋ ਇਹਦਾ ਥੱਲੇ ਵਾਲਾ ਪੋਰਸ਼ਨ, ਫਸਟ ਫਲੋਰ, ਗਰਾਊਂਡ floor ਹੈ ਜਿਹੜਾ, ਇਹ ਕਿੰਨਾ ਸਕੁਅਰ ਫੁੱਟ ਹੈ ਤੇ ਉੱਪਰ ਵਾਲਾ ਕਿੰਨਾ ਜੀ?
ਨੀਚੇ ਵਾਲਾ ਜਿਹੜਾ ਦਾ ਗਰਾਊਂਡ ਫਲੋਰ ਏਰੀਆ ਜੀ, ਬੇਸਿਕ ਏਰੀਆ ਹੈ 2100 ਸਕੁਅਰ ਫੁੱਟ।
ਠੀਕ ਹੈ ਜੀ।
ਠੀਕ ਹੈ ਜੀ। ਫਸਟ ਫਲੋਰ ਦਾ ਏਰੀਆ ਦਾ ਬਣਾਇਆ ਸੀ ਜੀ 1100 ਸਕੁਅਰ ਫੁੱਟ।
ਠੀਕ ਹੈ ਬਾਈ ਜੀ।
ਸਾਰਾ ਪਲਾਨ ਇਹ ਅਸੀਂ ਵਾਸਤੂ ਦੇ ਅਕੋਰਡਿੰਗ ਬਣਾਇਆ ਹੋਇਆ ਜੀ।
ਜੀ।
ਇਹਦੇ ਵਿੱਚ ਅਸੀਂ ਬਹੁਤ ਚੀਜ਼ਾਂ ਨਵੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈਗੀ।
ਠੀਕ ਹੈ ਬਾਈ, ਉਹ ਆਪਾਂ ਅੰਦਰ ਤੋਂ ਦਿਖਾਵਾਂਗੇ ਕੀ ਕੀ ਨਵਾਂ ਕੀਤਾ, ਬਾਈ ਹੋਰਾਂ ਨਾਲ ਗੱਲਬਾਤ ਕਰਕੇ ਜਾਣਾਂਗੇ, ਨਾਲੇ ਭਰਾ ਹੋਰਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਤੇ ਕੋਠੀ ਦਾ ਬਾਈ ਬਾਹਰੋਂ ਫਰੰਟ ਐਲੀਵੇਸ਼ਨ ਦਿਖਾਓ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ ਹੈ। ਤੇ ਇੱਧਰ ਲਾਨ ਏਰੀਆ ਵੀ ਬਹੁਤ ਸੋਹਣਾ, ਤੇ ਅੱਗੇ ਗੇਟ ਤੋਂ ਹੀ ਪਤਾ ਲੱਗ ਗਿਆ ਸੀ ਬਾਈ ਵੀ ਅੱਗੇ ਜਿੱਦਾਂ ਗੇਟ ਹੈ, ਗੇਟ ਤੋਂ ਪਤਾ ਲੱਗ ਗਿਆ ਸੀ ਵੀ ਅੱਗੇ ਕੋਠੀ ਅੰਦਰ ਕਿੰਨੀ ਕੁ ਵਧੀਆ ਹੋਊਗੀ। ਤੇ ਅੱਗੇ ਜੋ ਵੀ ਕੰਮ ਹੋਇਆ ਆਪਾਂ ਸਾਰੀ ਗੱਲਬਾਤ ਬਾਈ ਹੋਰਾਂ ਨਾਲ ਵੀ ਕਰਵਾਵਾਂਗੇ।
ਆਪਣਾ ਨਾਮ ਤੇ ਆਪਾਂ ਖੜੇ ਕਿਹੜੀ ਲੋਕੇਸ਼ਨ ਤੇ ਆ?
ਬਾਈ ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹਾਂਜੀ।
ਆਪਾਂ ਖੜੇ ਆ ਇਸ ਟਾਈਮ ਢਾਣੀ ਖੂਨਣ, ਪਿੰਡ ਸਾਡਾ ਖੂਨਣ ਹੈ ਜੀ।
ਖੂਨਣ ਜੀ।
ਤੇ ਢਾਣੀ ਹੈ ਇਹ ਖੂਨਣ ਦੀ, ਰਕਬਾ ਖੂਨਣ ਦਾ।
ਠੀਕ ਹੈ ਜੀ। ਤੇ ਏਰੀਆ ਕਿਹੜਾ ਜੀ ਇਹ, ਜੇ ਜ਼ਿਲ੍ਹੇ ਦੀ ਗੱਲ ਕਰੀਏ?
ਜ਼ਿਲ੍ਹਾ ਏਰੀਆ ਸਾਡਾ ਫਤਿਹਾਬਾਦ ਡਿਸਟ੍ਰਿਕਟ ਹੈ, ਹਰਿਆਣਾ।
ਫਤਿਹਾਬਾਦ।
ਤਹਿਸੀਲ ਸਾਨੂੰ ਰਤੀਆ ਪੈਂਦੀ ਹੈ।
ਠੀਕ ਹੈ ਸਰ, ਠੀਕ ਹੈ।
ਹਾਂਜੀ ਹਾਂਜੀ।
ਤੇ ਹਰਿਆਣੇ ਦਾ ਦੋਸਤੋ ਪਿੰਡ ਹੈ ਇਹ, ਬਾਈ ਹੋਰਾਂ ਦੀ ਢਾਣੀ ਹੈ ਜਿੱਥੇ ਕੋਠੀ ਬਣੀ ਹੈ ਬਹੁਤ ਸ਼ਾਨਦਾਰ। ਤੇ ਆਪਾਂ ਇਹਦੇ ਬਾਰੇ ਜਾਣਾਂਗੇ ਅੰਦਰ ਤੋਂ ਕੀ ਕੀ ਕੰਮ ਹੋਇਆ ਹੋਇਆ, ਤੇ ਆਪਾਂ ਨਾਲ ਚੱਲ ਕੇ ਦਿਖਾਉਣਾ। ਇੱਕ ਵਾਰੀ ਫਰੰਟ ਤੁਸੀਂ ਦੇਖ ਲਿਆ, ਤੇ ਇੱਥੋਂ ਦੀ ਗੱਲ ਕਰੀਏ, ਇਹ ਮਾਰਬਲ ਲੱਗਿਆ ਨਾ ਜੀ? ਪੋਰਚ ਵਾਲਾ ਜਿਹੜਾ ਏਰੀਆ ਜੀ, ਪੋਰਚ ਆਪਾਂ ਦਿਖਾ ਦਿਓ। ਇੱਥੇ ਪੀਓਪੀ ਹੋਈ ਹੋਈ ਹੈ ਪੋਰਚ ਦੇ ਵਿੱਚ। ਕੋਠੀ ਨੂੰ ਜਿੰਨੀ ਨੂੰ ਪੇਂਟ ਹੋਇਆ ਅੰਦਰੋਂ ਸਾਰਾ ਕੰਮ ਲਗਭਗ ਕੰਪਲੀਟ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਬਾਹਰੋਂ ਬਾਈ ਹੋਰਾਂ ਨੇ ਅਜੇ ਪੇਂਟ ਦਾ ਕੰਮ ਕਰਵਾਉਣਾ ਹੈ ਤੇ ਉਹ ਹਜੇ ਬਾਕੀ ਰਹਿੰਦਾ। ਉਸ ਤੋਂ ਬਾਅਦ ਆਪਾਂ ਦੁਬਾਰਾ ਵੀ ਤੁਹਾਨੂੰ ਵੀਡੀਓ ਦਿਖਾ ਦਾਂਗੇ ਇਹਦੀ ਪੂਰੀ ਕਰਕੇ। ਤੇ ਅੱਜ ਡਿਜ਼ਾਈਨ ਬਾਰੇ ਤੇ ਜੋ ਜੋ ਬਾਈ ਹੋਰਾਂ ਨੇ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਹਰ ਇੱਕ ਬੰਦਾ ਕੋਠੀ ਬਣਾਉਂਦਾ ਜਦੋਂ, ਉਹਦੇ 'ਚ ਇੱਕ ਆਰਕੀਟੈਕਟ ਤੇ ਇੱਕ ਮਕਾਨ ਮਾਲਕ ਤੇ ਇੱਕ ਠੇਕੇਦਾਰ ਰਾਏ ਕਰਕੇ ਬਹੁਤ ਸੋਹਣਾ ਕੰਮ ਕਰ ਸਕਦੇ ਆ ਨਾ ਬਾਈ। ਇੱਧਰ ਵਿਹੜਾ ਦਿਖਾ ਦਿਓ ਬਾਈ, ਸਾਰੇ ਦੇ ਵਿੱਚ ਬਾਈ ਹੋਰਾਂ ਨੇ ਮਾਰਬਲ ਲਾਇਆ ਹੋਇਆ, ਇੱਥੇ ਗ੍ਰੇਨਾਈਟ ਲਾਇਆ ਹੋਇਆ। ਤੇ ਅੱਗੇ ਗੱਲਬਾਤ ਕਰਾਂਗੇ। ਆ ਜਾਓ ਬਾਈ, ਹੁਣ ਆਪਾਂ ਦਿਖਾਉਣੇ ਆ ਅੰਦਰ ਤੋਂ ਕੋਠੀ ਕੀ ਕੀ ਕੰਮ ਹੋਇਆ। ਪਹਿਲਾਂ ਬਾਈ ਇੱਥੇ ਮੇਨ ਜੋੜੀ ਤੇ ਆ ਗਏ ਹਨਾ?
ਹਾਂਜੀ ਹਾਂਜੀ।
ਤੇ ਜੇ ਇਹਦੀ ਗੱਲ ਕਰੀਏ ਬਾਈ, ਇਹ ਕਿਹੜੀ ਲੱਕੜ ਯੂਜ਼ ਕੀਤੀ ਆਪਾਂ?
ਇਹ ਬਾਈ ਜੀ ਆਪਣੇ ਘਰ ਦੀਆਂ ਟਾਹਲੀਆਂ ਨੇ।
ਹਾਂਜੀ।
ਟਾਹਲੀਆਂ ਸੀਗੀਆਂ ਬਜ਼ੁਰਗਾਂ ਦੀਆਂ ਲਾਈਆਂ ਹੋਈਆਂ।
ਠੀਕ ਹੈ ਜੀ।
ਉਹ ਟਾਹਲੀ ਸਾਰੀ ਮਤਲਬ ਅਸੀਂ ਯੂਜ਼ ਕੀਤੀ ਹੈ ਇੱਥੇ।
ਠੀਕ ਹੈ ਜੀ, ਠੀਕ ਹੈ।
ਬਾਕੀ ਪਾਲਿਸ਼ ਦਾ ਕੰਮ ਅਜੇ ਰਹਿੰਦਾ, ਪਾਲਿਸ਼ ਠਹਿਰ ਕੇ ਕਰਵਾਵਾਂਗੇ ਜੀ।
ਠੀਕ ਹੈ ਬਾਈ।
ਮਹੀਨਾ 2 ਮਹੀਨੇ ਨਾ ਜਦੋਂ ਮੌਸਮ ਖੁੱਲ੍ਹ ਗਏ ਤੇ ਉਦੋਂ ਬਾਅਦ ਇਹ ਪਾਲਿਸ਼ ਕਰਵਾਵਾਂਗੇ ਜੇ ਪਾਲਿਸ਼ ਦਾ ਕੰਮ ਪੈਂਡਿੰਗ ਹੈ ਜੀ।
ਜੀ, ਤੇ ਬਾਈ ਇੱਕ ਚੀਜ਼ ਦੇਖ ਰਹੇ ਹਾਂ ਇਹਦੇ 'ਚ ਨਾ, ਅਸੀਂ ਅਲੱਗ ਤੋਂ ਦੇਖ ਰਹੇ ਹਾਂ ਆਹ ਚੀਜ਼, ਜਿਵੇਂ ਆਹ ਆ ਗਈ ਇਹਦੇ ਚੁਗਾਠ ਨਾ।
ਹਾਂਜੀ ਹਾਂਜੀ।
ਇਹ ਡਿਫਰੈਂਟ ਜੀ ਦੇਖ ਰਹੇ ਹਾਂ, ਇਦਾਂ ਦੀ ਚੁਗਾਠ ਦੀ ਬਹੁਤ ਘੱਟ ਲੱਗੀ ਦੇਖੀ।
ਇਹ ਚੁਗਾਠਾਂ ਬਾਕੀ ਤਾਂ ਆਪਣੇ ਸਾਰੇ ਮਲੇਸ਼ੀਆ ਸਾਹ ਲੱਗੀ ਹੈ ਜੀ।
ਅੱਛਾ ਜੀ।
ਤੇ ਬਾਕੀ ਆਹ ਇੱਕ ਅਸੀਂ ਮਿਸਤਰੀ ਤੋਂ ਇਹ ਗ੍ਰੇਨਾਈਟ ਦੀ ਚੁਗਾਠ ਤਿਆਰ ਕਰਵਾਈ ਹੈ ਜੀ।
ਅੱਛਾ, ਗ੍ਰੇਨਾਈਟ ਜਿਹੜਾ ਪਾ ਲਾਇਆ ਹੋਇਆ।
ਹਾਂਜੀ ਹਾਂਜੀ, ਥੱਲੇ ਲਾਇਆ ਨਾ, ਇਹ ਗ੍ਰੇਨਾਈਟ ਦੀਆਂ ਚੁਗਾਠਾਂ ਵੀ ਬਣਦੀਆਂ ਨੇ।
ਠੀਕ ਹੈ ਜੀ।
ਇਹ ਰਾਜਸਥਾਨੀ ਮਿਸਤਰੀ ਸੀ ਆਪਣੇ ਜਿਹੜਾ ਮਾਰਬਲ ਦਾ ਕੰਮ ਕਰਕੇ ਗਿਆ।
ਠੀਕ ਹੈ ਬਾਈ ਜੀ।
ਉਹਨੇ ਇੱਕ ਇਹ ਗ੍ਰੇਨਾਈਟ ਦੀ ਚੁਗਾਠ ਸਾਨੂੰ ਤਿਆਰ ਕਰਕੇ ਦਿੱਤੀ ਆ।
ਠੀਕ ਹੈ ਬਾਈ, ਅੰਦਰ ਅੰਦਰ ਹੋਰ ਲੱਗੀਆਂ ਨੇ ਜਾਂ ਇਹੀ ਲੱਗੀ ਹੈ?
ਨਹੀਂ ਨਹੀਂ, ਅੰਦਰ ਸਾਰੀਆਂ ਮਲੇਸ਼ੀਆ ਸਾਲ ਹੀ ਲੱਗੀ ਹੋਈ ਹੈ।
ਠੀਕ ਹੈ ਬਾਈ, ਤਾਂ ਦਿਖਾਈਏ ਆਪਾਂ ਅੰਦਰ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਮੇਨ ਆ ਗਈ ਮੇਨ ਜੋੜੀ ਵੀ।
ਹਾਂ, ਇਹ ਵੀ ਸਾਰੀ ਸ਼ੀਸ਼ਮ ਹੀ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਟਾਹਲੀ ਵੀ ਕਹਿ ਦਿੰਦੇ ਆ।
ਤੇ ਆਜੋ ਬਾਈ, ਇਹ ਦਿਖਾਓ ਅੰਦਰ ਤੋਂ।
ਤੇ ਬਾਈ ਜੇ ਆਪਾਂ ਗੱਲਬਾਤ ਕਰੀਏ, ਬਾਈ ਹੋਰੀ, ਬਾਈ ਗੋਰੀਆ ਹੋਰੀ ਵੀ ਆਪਣੇ ਨਾਲ ਨੇਗੇ, ਇਹਨਾਂ ਨਾਲ ਬਾਈ ਤੁਸੀਂ ਸਾਨੂੰ ਡਿਜ਼ਾਈਨ ਬਾਰੇ ਵੀ ਦੱਸੀ ਜਾਇਓ।
ਹਾਂਜੀ।
ਆਪਾਂ ਕਿੱਥੇ ਕਿੱਥੇ ਕੀ ਕੀ ਬਣਾਇਆ। ਮੇਨ ਐਂਟਰੀ ਹੈ ਇੱਧਰੋਂ ਆਪਣੀ, ਇੱਥੇ ਵੀ ਗ੍ਰੇਨਾਈਟ ਹੈ, ਬਾਹਰਲੇ ਪਾਸੇ ਵੀ ਗ੍ਰੇਨਾਈਟ ਹੈ ਨਾ। ਤੇ ਬਾਈ ਡਿਜ਼ਾਈਨ ਦੀ ਗੱਲ ਕਰੀਏ, ਇਹ 'ਚ ਕਿੰਨੇ ਰੂਮ ਹੈ ਤੇ ਕਿੱਥੇ ਕਿੱਥੇ ਕੀ ਕੀ ਬਣਿਆ, ਉਹ ਜ਼ਰੂਰ ਦੱਸੋ ਨਾਲ ਚੱਲ ਕੇ।
ਇਹਦੇ ਵਿੱਚ ਦੋ ਬੈੱਡਰੂਮ ਹੈ ਜੀ, ਇੱਕ ਡਰਾਇੰਗ ਰੂਮ ਹੈ, ਇੱਕ ਮਾਸਟਰ ਡਰੈਸਿੰਗ ਟਾਇਲਟ ਅਟੈਚ ਹੈ, ਇੱਕ ਕਾਮਨ ਟਾਇਲਟ ਹੈ, ਇੱਕ ਸਟੋਰ ਹੈ ਜੀ, ਇੱਕ ਕਿਚਨ ਹੈਗੀ ਤੇ ਡਬਲ ਪੋਰਚ ਹੈ ਜੀ।
ਠੀਕ ਹੈ ਜੀ।
ਦੋਨੇ ਪਾਸੇ ਐਂਟਰੀ ਹੈ, ਇੱਕ ਐਸ ਪੋਰਚ ਪਾਸੇ ਐਂਟਰੀ ਹੈ ਜੀ, ਇੱਕ ਦੂਸਰੇ ਪੋਰਚ ਪਾਸੇ ਐਂਟਰੀ ਹੈ।
ਤੇ ਇਧਰੋਂ ਐਂਟਰੀ ਕੀਤੀ ਹੈ ਬਾਈ, ਇਧਰੋਂ ਦੱਸੀ ਜਾਇਓ। ਇੱਧਰ ਦੀ ਗੱਲ ਕਰੀਏ ਜੇ ਆਪਾਂ।
ਇਹ ਆਪਣਾ ਮੇਨ ਡਰਾਇੰਗ ਰੂਮ ਆ ਗਿਆ ਜੀ। ਇਹ ਸਾਰਾ ਵਾਲਪੇਪਰ ਯੂਜ਼ ਕੀਤਾ ਹੋਇਆ ਜੀ। ਇਹ ਸਾਰੀ ਜਿਪਸਮ ਵਾਲੀ ਸੀਲਿੰਗ ਤੇ ਯੂਜ਼ ਕੀਤੀ ਹੋਈ ਹੈ ਜੀ ਆਪਾਂ।
ਠੀਕ ਹੈ ਜੀ।
ਸੀਲਿੰਗ ਦੇ ਵਿੱਚ ਅਸੀਂ ਵਾਲਪੇਪਰ ਯੂਜ਼।
ਠੀਕ ਹੈ ਬਾਈ, ਠੀਕ ਹੈ। ਕਹਿਣ ਦਾ ਮਤਲਬ ਸਾਰੀ ਕੋਠੀ ਦੇ ਵਿੱਚ ਇਹੀ ਕੀਤਾ ਬਾਈ?
ਹਾਂਜੀ।
ਤੇ ਉਧਰ ਬਾਈ ਦਿਖਾ ਦਿਓ, ਵਾਲਪੇਪਰ ਬਹੁਤ ਸੋਹਣਾ ਹੈਗਾ ਤੇ ਦੇਖਣ ਨੂੰ ਇਦਾਂ ਲੱਗਦਾ ਬਾਈ ਪੇਂਟ ਦਾ ਡਿਜ਼ਾਈਨ ਹੁੰਦਾ ਜਿਵੇਂ ਨਾ। ਤੇ ਇੱਕ ਬਾਈ ਆਪਾਂ ਹੋਰ ਗੱਲ ਕਰੀਏ, ਸਾਨੂੰ ਤੁਸੀਂ ਇਹਦੀ ਕੋਠੀ ਦੀ ਡਾਇਮੈਂਸ਼ਨ ਵੀ ਜ਼ਰੂਰ ਦੱਸਿਓ।
60 ਦੀ ਡਾਇਮੈਂਸ਼ਨ ਹੈ ਜੀ।
ਅੱਛਾ ਜੀ।
ਜਿਹਦੇ ਪੋਰਚ ਵਿੱਚ ਲਾ ਕੇ ਡਾਇਮੈਂਸ਼ਨ ਇੰਨੀ ਹੈ ਜੀ। ਵੈਸੇ ਜਿਹੜਾ ਏਰੀਆ ਇਹਦਾ ਉਹ ਡਬਲ ਪੋਰਚ ਹੈ ਜੀ।
ਇੱਧਰ ਵੀ ਪੋਰਚ ਆ ਗਿਆ, ਇੱਧਰ ਵੀ ਪੋਰਚ ਆ ਗਿਆ।
ਇਹ ਜਿਹੜੀ ਵਾਸਤੂ ਦੇ ਅਕੋਰਡਿੰਗ ਕੋਠੀ ਬਣੀ ਹੋਈ ਹੈਗੀ।
ਠੀਕ ਹੈ ਜੀ।
ਇਹ ਨਾਰਥ ਫੇਸ ਹੋ ਗਿਆ ਜੀ, ਇਹ ਈਸਟ ਫੇਸ ਹੋ ਗਿਆ। ਦੋਨੇ ਪਾਸੇ ਹੀ ਅਸੀਂ ਪੋਰਚ ਦਿੱਤਾ ਹੋਇਆ।
ਐਂਟਰੀ ਦੋਨੇ ਪਾਸੇ ਦਿੱਤੀ?
ਦੋਨੇ ਪਾਸੇ ਦਿੱਤੀ ਹੋਈ।
ਠੀਕ ਹੈ ਬਾਈ, ਠੀਕ ਹੈ।
ਜਿਵੇਂ ਡਰਾਇੰਗ ਰੂਮ ਦੀ ਗੱਲ ਕਰੀਏ ਤੇ ਸਾਡਾ ਐ ਮੰਨ ਕੇ ਚੱਲੋ ਵੀ 12 ਬਾਈ 13 ਦਾ ਡਰਾਇੰਗ ਰੂਮ ਹੈ ਜੀ।
12 ਬਾਈ 13 ਦਾ ਡਰਾਇੰਗ ਰੂਮ ਹੈ। ਇਧਰੋਂ ਮੈਂ ਆਪਾਂ ਪੋਰਚ ਦੇ ਵਿੱਚੋਂ ਐਂਟਰੀ ਕੀਤੀ ਠੀਕ ਹੈ ਜੀ, 6 ਫੁੱਟ ਦੀ ਮੇਨ ਐਂਟਰੀ ਤੋਂ ਭਾਈ ਲੈਫਟ ਸਾਈਡ ਤੇ ਦਿਖਾ ਦਿਓ।
6 ਫੁੱਟ ਦੀ ਮੇਨ ਐਂਟਰੀ ਛੱਡੀ ਹੋਈ ਹੈ ਜੀ।
ਪਹਿਲੇ ਪੋਰਚ ਦੇ ਵਿੱਚੋਂ ਜਿੱਧਰੋਂ ਆਪਾਂ ਗੇਟ ਕੰਨੀ ਆਏ ਸੀ, ਇੱਧਰ ਲੈਫਟ ਤੇ ਆ ਗਿਆ ਡਰਾਇੰਗ ਰੂਮ 12 ਬਾਈ 13 ਦਾ। ਤੇ ਅੱਗੇ ਚੱਲ ਕੇ ਦਿਖਾਉਣੇ ਆ। ਤੇ ਨਾਲ ਦੀ ਨਾਲ ਬਾਈ ਆਪਾਂ ਗੱਲਬਾਤ ਕਰਦੇ ਆ।
ਹਾਂਜੀ।
ਤੇ ਇੱਥੇ ਆਪਾਂ ਲੋਬੀ ਦੇ ਵਿੱਚ ਆਏ ਆ ਬਾਈ, ਲੋਬੀ ਦਾ ਸਾਈਜ਼ ਦਿਖਾ ਦਿਓ, ਬਹੁਤ ਕਹਿਣ ਦਾ ਮਤਲਬ ਖੁੱਲਾ ਹੈਗਾ।
ਕੰਫਰਟੇਬਲ ਲੋਬੀ ਹੈ ਜੀ, ਵਧੀਆ।
ਤੇ ਉੱਪਰ ਬਾਈ ਸਾਰੇ ਚ ਡਾਊਨ ਸੀਲਿੰਗ ਹੈ?
ਹਾਂਜੀ, ਸਾਰੇ ਚ।
ਤੇ ਇਹ ਬਾਈ ਕਿਹੜਾ ਲੂਫਰ ਸ਼ੀਟ ਲੱਗੀ ਹੋਈ ਹੈ?
ਹਾਂਜੀ, ਇਹ ਲੂਵਰ ਲੱਗੇ ਹੋਏ ਨੇ ਜੀ, ਲੂਵਰ ਪੈਨਲ ਬੋਲਦੇ ਨੇ ਇਹਨਾਂ ਨੂੰ।
ਠੀਕ ਹੈ ਬਾਈ।
ਤੇ ਬਾਕੀ ਇਹ ਸਾਰਾ ਜਿਵੇਂ ਸੀਲਿੰਗ ਦੇ ਵਿੱਚ ਆਪਾਂ ਵਾਲਪੇਪਰ ਯੂਜ਼ ਕੀਤਾ ਹੋਇਆ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇੱਧਰਲੀ ਐਂਟਰੀ ਵੀ ਦਿਖਾ ਦਿਓ।
ਇਹ ਆਪਣੀ ਸੈਕੰਡ, ਫਸਟ ਐਂਟਰੀ ਵੈਸੇ ਇਹ ਹੈਗੀ, ਉਹ ਸੈਕੰਡ ਸੀਗੀ, ਇਹ ਮੇਨ ਐਂਟਰੀ ਹੈ ਜੀ।
ਮੇਨ ਐਂਟਰੀ ਇੱਧਰ ਬਾਈ, ਜਿਵੇਂ ਕਿ ਇੱਧਰ ਆਪਾਂ ਪੋਰਚ ਦੇ ਵਿੱਚੋਂ ਗੱਡੀ ਵਗੈਰਾ ਖੜੀ ਕਰ ਸਕਦੇ ਹਾਂ ਨਾ।
ਹਾਂਜੀ।
ਆਹ ਦੇਖੋ ਬਾਈ, ਤੁਸੀਂ ਹੈਰਾਨ ਰਹਿ ਜਾਓਗੇ, ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਬਾਈ ਉਹਨਾਂ ਨੇ। ਤੇ ਬਾਕੀ ਬਾਈ ਉਹਨਾਂ ਨੇ ਕੰਮ ਕਰਾਉਣ ਵਾਲਾ ਵੀ ਜਮਾਂ ਸਿਰਾ ਕਰਿਆ ਪਿਆ, ਕੰਮ ਵੀ ਇੱਕ ਨੰਬਰ ਕਰਾਇਆ। ਕੰਮ ਦਾ ਕਹਿਣ ਦਾ ਮਤਲਬ ਤੁਸੀਂ ਨਾ ਕਿਸੇ ਵੀ ਕੋਠੀ ਨੂੰ ਆਪਾਂ ਜੱਜ ਕਰਦੇ ਹਾਂ ਬਾਈ, ਕੋਠੀ ਨੂੰ ਲਾਅਨ ਏਰੀਆ ਤੋਂ ਜੱਜ ਕੀਤਾ ਜਾਂਦਾ ਜ਼ਿਆਦਾ, ਕਿਉਂਕਿ ਜਦੋਂ ਆਪਾਂ ਐਂਟਰੀ ਤੇ ਦੇਖਦੇ ਹਾਂ ਉਹਦੀ ਤੇ ਫੁੱਲ ਪੌਦੇ ਘਾਹ ਵਗੈਰਾ ਲੱਗਿਆ ਹੋਣਾ ਚਾਹੀਦਾ, ਤਾਂ ਪਤਾ ਲੱਗ ਜਾਂਦਾ ਬੰਦੇ ਨੇ ਰੀਝ ਨਾਲ ਕਿੰਨੀ ਕੁ ਨਾਲ ਅੰਦਰ ਕੰਮ ਹੋਇਆ ਹੋਣਾ ਨਾ।
ਵੈਸੇ ਸਰਦਾਰ ਜੀ ਨੇਚਰ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਜੀ।
ਠੀਕ ਹੈ ਬਾਈ, ਇਹ ਚੀਜ਼ ਜ਼ਰੂਰੀ ਹੈ।
ਇਹ ਤਾਂ ਹੀ ਕਰਕੇ ਨਾ ਇਹ ਆਪ ਹੀ ਲਾਏ ਹੋਏ ਨੇ।
ਸਾਰੇ ਆਪ ਹੀ ਲਾਏ ਹੋਏ ਨੇ, ਕੋਈ ਮਾਲੀ ਨਹੀਂ ਆਉਂਦਾ ਜੀ।
ਅੱਛਾ ਜੀ।
ਮਾਲੀ ਦਾ 6 ਮਹੀਨਿਆਂ ਬਾਅਦ ਇੱਕ ਵਾਰੀ ਬੁਲਾਈਦਾ, ਕੋਈ ਛੋਟੀ ਮੋਟੀ ਕਟਿੰਗ ਸਾਰਾ ਆਪ ਕਰਦੇ ਆ।
ਤੇ ਉਧਰ ਵੀ ਦਿਖਾ ਦਿਓ ਬਾਈ, ਬਾਈ ਉਹਨਾਂ ਨੇ ਅਲੱਗ ਤੋਂ ਨਾ ਜਿਹੜਾ ਪਾਸੇ ਤੇ ਹੀ ਉਧਰ ਬਰਾਂਡਾ ਵਗੈਰਾ ਰੱਖ ਕੇ ਤੁਸੀਂ ਅਲੱਗ
ਹਾਂ, ਪਸ਼ੂਆਂ ਵਾਸਤੇ
ਹਾਂਜੀ।
ਸੰਦਾਂ ਵਗੈਰਾ ਵਾਸਤੇ ਰੱਖਿਆ ਹੋਇਆ ਥਾਂ।
ਹਾਂ, ਉਹ ਸੰਦਾਂ ਵਾਸਤੇ ਆ ਸਟੋਰ ਵਗੈਰਾ, ਜਿਹੜੇ ਦਾਣੇ ਆ, ਜਿਵੇਂ ਕੋਈ ਫਸਲ ਆ, ਉਹ ਪਰਲੀ ਸਾਈਡ ਰੱਖਿਆ ਹੈ।
ਸੰਦਾਂ ਵਗੈਰਾ ਵਾਸਤੇ।
ਠੀਕ ਹੈ ਜੀ। ਤੇ ਆਜੋ ਜੀ, ਆਪਾਂ ਅੰਦਰ ਤੋਂ ਇੱਧਰ ਦੁਬਾਰਾ ਚੱਲਦੇ ਹਾਂ। ਆਪਾਂ ਦੋਨੇ ਐਂਟਰੀਆਂ ਦਿਖਾ ਚੁੱਕੇ ਹਾਂ ਤੇ ਹੁਣ ਆਪਾਂ ਅੰਦਰ ਇੱਕ ਡਰਾਇੰਗ ਰੂਮ ਦਿਖਾਇਆ ਸੀ ਤੁਹਾਨੂੰ, ਜਿਹੜੀ ਪਹਿਲਾਂ ਐਂਟਰੀ ਹੋਈ ਸੀ।
ਹਾਂਜੀ ਹਾਂਜੀ,
ਤੇ ਇੱਥੋਂ ਆਪਾਂ ਜੇ ਗੱਲ ਕਰੀਏ ਜੀ, ਇੱਥੋਂ ਪਹਿਲੇ ਬੈੱਡਰੂਮ ਦੇ ਵਿੱਚ ਚੱਲਾਂਗੇ ਤਾਂ ਕਿ ਆਪਣੇ ਭਰਾਵਾਂ ਨੂੰ ਇੰਦਾ ਪਤਾ ਲੱਗੀ ਜਾਵੇ ਕਿੱਦਾਂ ਦਾ ਡਿਜ਼ਾਈਨ ਹੈ।
ਠੀਕ ਹੈ ਜੀ।
ਤੇ ਇੱਧਰ ਦੀ ਗੱਲ ਕਰੀਏ।
ਇਹ ਆਪਣਾ ਕਾਮਨ ਟਾਇਲਟ ਹੈ ਜੀ।
ਠੀਕ ਹੈ।
ਕਾਮਨ ਟਾਇਲਟ ਹੈ ਜੀ ਤੇ ਨਾਲੇ ਇਹ ਅਟੈਚ ਟਾਇਲਟ ਹੈ ਜੀ।
ਠੀਕ ਹੈ, ਇਹ ਅਟੈਚ ਆ ਗਿਆ ਬਾਈ ਉਹਦੇ ਨਾਲ।
ਅਟੈਚ ਵੀ ਆ ਗਿਆ ਬੈੱਡਰੂਮ ਦੇ ਨਾਲ ਤੇ ਕਾਮਨ ਵੀ ਆ ਗਿਆ ਜੀ।
ਠੀਕ ਹੈ ਬਾਈ, ਬਹੁਤ ਸੋਹਣਾ ਤੇ ਬਾਈ ਇੱਧਰ ਵਾਸ਼ ਬੇਸਿਨ ਦਾ ਏਰੀਆ ਵੀ ਬਹੁਤ ਸੋਹਣਾ।
ਇਹ ਆਪਣਾ ਫਸਟ ਬੈੱਡਰੂਮ ਹੈ ਜੀ। ਇਹ ਕਾਊਂਟਰ ਵਾਸ਼ ਬੇਸਿਨ ਲੱਗਿਆ ਹੋਇਆ ਜੀ।
ਤੇ ਬਾਈ ਜਿਹੜੇ ਬੈੱਡਰੂਮ ਹੈ, ਕਹਿਣ ਦਾ ਮਤਲਬ ਜਿਵੇਂ ਆਹ ਬੈੱਡਰੂਮ ਹੈ, ਅਸੀਂ ਨਾ ਉਧਰ ਕਿਚਨ ਵੀ ਦਿਖਾਵਾਂਗੇ ਆਪਾਂ। ਵੈਸੇ ਆਪਾਂ ਇੱਕ ਵਾਰੀ ਮੈਂ ਤੁਹਾਨੂੰ ਦੱਸ ਰਿਹਾਗਾ, ਉਹਦੀ ਵਿੰਡੋ ਤੋਂ ਲੈ ਕੇ ਜਿਹੜਾ ਡਰਾਇੰਗ ਰੂਮ ਦਾ ਏਰੀਆ ਹੋ ਗਿਆ ਜਾਂ ਇੱਧਰ ਬੈੱਡਰੂਮ ਦਾ ਹੋ ਗਿਆ, ਇੱਥੋਂ ਵੀ ਵਿੰਡੋ ਹੈ ਨਾ ਬਾਈ, ਸਾਰੇ ਪਾਸਿਓਂ ਨਿਗਾਹ ਵੱਜਦੀ ਹੈ ਵਿਹੜੇ ਦੇ ਵਿੱਚ।
ਹਿਸਾਬ ਨਾਲ ਛੱਡੀ ਹੋਈ, ਜਿਵੇਂ ਇਹ ਕੋਰਨਰ ਵਿੰਡੋ ਲਾਈ ਹੋਈ ਹੈ ਵੀ ਬਾਹਰ ਲਾਨ ਏਰੀਆ 'ਚ ਹੋ ਗਿਆ ਤੇ ਪੋਰਚ 'ਚ ਹੋ ਗਿਆ, ਵੀ ਪੂਰਾ ਪਰਫੈਕਟ ਦਿਖੇ।
ਬਿਲਕੁਲ ਬਾਈ,
ਤੇ ਰੂਮ ਦੇ ਸਾਈਜ਼ ਵੀ ਅਸੀਂ ਸਟੈਂਡਰਡ ਦੇ ਹਿਸਾਬ ਨਾਲ ਰੱਖੇ ਹੋਏ ਨੇ ਵੀ ਜੇ ਬੈੱਡ ਲੱਗਣ ਤੋਂ ਬਾਅਦ, ਕੱਪ ਬੋਰਡ ਲੱਗਣ ਤੋਂ ਬਾਅਦ ਵੀ ਰੂਮ ਖੁੱਲਾ ਖੁੱਲਾ।
ਆਪਾਂ ਇਹਦੀ ਡਾਊਨ ਸੀਲਿੰਗ ਦੀ ਗੱਲ ਕਰੀਏ ਨਾ ਜੀ, ਜਿਵੇਂ ਕਿ ਆਹ ਦੇਖੋ ਸਾਰੀ ਤੁਸੀਂ ਲੌਬੀ ਦੇ ਵਿੱਚ ਕਰਵਾਈ ਹੈ, ਪਰ ਡਿਜ਼ਾਈਨ ਅਲੱਗ-ਅਲੱਗ ਨੇ ਸਾਰੇ ਰੂਮਾਂ ਦੇ।
ਹਾਂਜੀ ਹਾਂਜੀ।
ਤੇ ਇਹਦੇ ਬਾਰੇ ਤੁਸੀਂ ਦੱਸੋ ਜੀ, ਜਿਵੇਂ ਕਿ ਇਹ ਹੈ ਫਿਕਸ ਬਹੁਤ ਲੱਗ ਰਹੀ ਹੈ।
ਫਿਕਸ ਇਹਦਾ ਇਸ ਤਰ੍ਹਾਂ ਬਾਈ ਜੀ, ਇਹਦੀ ਨਾ ਜਦੋਂ ਇਹਦੀ ਪੁੱਟੀ ਵਗੈਰਾ ਕਰਾਈ ਆ ਤੇ ਜਦੋਂ ਇਹਦੇ ਮਤਲਬ ਵਾਲਪੇਪਰ ਲਾਇਆ ਨਾ, ਉਦੋਂ ਫਿਲਿੰਗ ਕਰਵਾ ਕੇ, ਵਧੀਆ ਫਿਲਿੰਗ ਕਰਵਾ ਕੇ ਫੇਰ ਪ੍ਰਾਈਮਰ ਦਾ ਕੋਟ ਲੱਗਿਆ ਹੋਇਆ ਇੱਕ।
ਜੀ, ਠੀਕ ਹੈ ਜੀ, ਅੱਛਾ, ਪ੍ਰਾਈਮਰ ਦਾ ਕੋਟ ਲੱਗਿਆ ਹੋਇਆ, ਉਦੋਂ ਬਾਅਦ ਜਿਹੜੀ ਸ਼ੀਟ ਹੈ ਉਹਦੇ ਉੱਤੇ।
ਹਾਂਜੀ ਹਾਂਜੀ, ਸ਼ੀਟ ਦੇ ਉੱਤੇ ਪ੍ਰਾਈਮਰ ਦਾ ਕੋਟ ਲਾ ਕੇ ਲਾਸਟ ਫਾਈਨਲ ਕਰਕੇ ਫੇਰ ਵਾਲਪੇਪਰ ਲੱਗਾ ਹੈ।
ਠੀਕ ਹੈ ਜੀ।
ਨਹੀਂ ਤੇ ਆਪਾਂ ਨੂੰ ਇਹਦੇ 'ਚ ਮਤਲਬ ਜਿਵੇਂ ਡਬਕ ਕਹਿ ਦਿੰਦੇ ਆ, ਉਹ ਚਮਕਦੇ ਆ ਵਿੱਚ ਵਾਲਪੇਪਰ ਦੇ।
ਹਾਂਜੀ, ਬਿਲਕੁਲ।
ਤੇ ਵਾਲਪੇਪਰ ਦੀ ਚਮਕ ਵੇਖ ਲਓ ਤੁਸੀਂ, ਅੱਜ 2 ਸਾਲ ਹੋ ਗਏ ਇਹਨੂੰ ਲੱਗੇ ਨੂੰ, 1% ਵੀ ਫਰਕ ਨਹੀਂ ਪਿਆ, ਬਹੁਤ ਵਧੀਆ ਤਰੀਕੇ ਨਾਲ ਲੱਗਿਆ ਇਹ।
ਹਾਂਜੀ,
ਮਤਲਬ 1-2 ਰੁਪਈਏ ਮਤਲਬ ਫਾਲਤੂ ਦੇ ਕੇ ਕੰਮ ਕਰਵਾਇਆ ਆ।
ਵੀ ਕਹਿਣ ਦਾ ਮਤਲਬ ਤੁਸੀਂ ਜਿਹੜਾ ਇਹਦਾ ਜਿਹੜਾ ਆਪਾਂ ਕਲਰ ਕਰਵਾਇਆ, ਜਿਹੜਾ ਪਹਿਲਾਂ ਆਪਾਂ ਇੱਕ ਕੋਟ ਪੇਂਟ ਦਾ ਮਰਵਾਇਆ, ਪ੍ਰਾਈਮਰ, ਉਹ ਜ਼ਰੂਰੀ ਹੈ।
ਹਾਂਜੀ ਹਾਂਜੀ, ਪੇਂਟ ਦਾ ਇਹ ਹਾਂ ਪ੍ਰਾਈਮਰ, ਉਹ ਜ਼ਰੂਰੀ ਆ
ਵੀ ਚਾਹੇ ਆਪਣੇ 2-3 ਰੁਪਏ, ਕਿਉਂਕਿ ਉੱਥੇ ਚਾਹੇ ਅਗਲੇ ਦੀ ਮਿਹਨਤ ਲੱਗ ਜੇ,
ਭਾਵੇਂ ਮਿਹਨਤ ਲੱਗੇ ਜੀ, ਉਹ 2-3 ਰੁਪਈਏ ਆਪਾਂ ਨੂੰ ਫਾਇਦਾ ਕਰਨਗੇ ਹੀ ਕਰਨਗੇ। ਕੋਈ ਦੇਖੋ ਡਬਕ ਨਹੀਂ ਦਿਸਦਾ।
ਬਿਲਕੁਲ,
ਬਹੁਤ ਵਧੀਆ ਰਹੂਗਾ। ਇਹਦੀ ਮਤਲਬ ਫੀਲਿੰਗ ਕਰਵਾ ਕੇ ਹੀ ਲਵਾਓ ਇਹਨੂੰ
ਜੀ। ਤੇ ਹੁਣ ਆਪਾਂ ਅੱਗੇ ਦਿਖਾਉਣੇ ਆ ਬਾਈ। ਤੇ ਜਿਹੜੀ ਆਪਾਂ ਕਿਚਨ ਦੀ ਗੱਲ ਕਰਦੇ ਸੀ ਬਾਈ ਉਹਨਾਂ ਨੇ, ਜਿਵੇਂ ਹੁਣ ਆਪਾਂ ਦਿਖਾਇਆ ਤੁਹਾਨੂੰ, ਇੱਧਰੋਂ ਆਪਾਂ ਡਰਾਇੰਗ ਰੂਮ ਦਿਖਾਤਾ ਸੀ, ਇੱਕ ਐਂਟਰੀ ਇੱਧਰੋਂ ਆ ਗਈ, ਇੱਕ ਉੱਧਰੋਂ ਆ ਗਈ ਜੀ। ਉਹ 6 ਫੁੱਟ ਦਾ ਬਾਈ ਹੋਰਾਂ ਨੇ ਇੱਥੋਂ ਐਂਟਰੀ ਦਿੱਤੀ ਹੋਈ ਹੈ। ਇੱਕ ਤੁਹਾਨੂੰ ਵਾਸ਼ਰੂਮ ਦਿਖਾਇਆ ਸੀਗਾ ਜਿਹੜਾ ਕਿ ਲੌਬੀ ਨਾਲ ਅਟੈਚ ਹੈ, ਨਾਲ ਬੈੱਡਰੂਮ ਦੇ ਵੀ ਅਟੈਚ ਹੈ, ਉਹ ਬੈੱਡਰੂਮ ਆਪਾਂ ਦਿਖਾ ਚੁੱਕੇ ਹਾਂ। ਹੁਣ ਬਾਈ ਇੱਧਰ ਤੁਹਾਨੂੰ ਨਾ ਕਿਚਨ ਆ ਗਿਆ ਨਾ।
ਹਾਂਜੀ ਹਾਂਜੀ।
ਤੇ ਬਾਈ ਜਿਹੜੀ ਆਪਾਂ ਗੱਲ ਕਰਦੇ ਸੀ ਕਿਚਨ ਵਿੰਡੋ ਦੀ, ਆਹ ਦੇਖੋ ਇੱਥੋਂ ਪੋਰਚ ਦੇ ਵਿੱਚੋਂ ਵੀ ਬਾਈ ਵਿਹੜੇ ਦੇ ਵਿੱਚ ਨਿਗਾਹ ਵੱਜਦੀ ਆ।
ਹਾਂਜੀ।
ਸਾਰੇ ਬੈੱਡਰੂਮਾਂ ਦੇ ਵਿੱਚੋਂ,
ਸਾਰੇ ਬੈੱਡਰੂਮਾਂ ਚੋਂ ਵੱਜਦੀ ਆ ਨਿਗਾਹ ਤੇ ਬਾਹਰੋਂ ਵੀ ਮੇਨ ਐਂਟਰੀ ਤੇ ਵੀ ਇੱਥੇ ਨਿਗਾਹ ਵੱਜਦੀ ਹੈ।
ਬਿਲਕੁਲ ਬਾਈ, ਬਹੁਤ ਵਧੀਆ ਬਾਈ, ਵਧੀਆ ਪਲਾਨ ਆ ਬਾਈ ਹੋਰਾਂ ਦਾ ਤੇ ਬਾਈ ਹੋਰਾਂ ਨੇ ਕੰਮ ਵੀ ਸੋਹਣਾ ਕਰਾਇਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਜ਼ਰੂਰ। ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਆ, ਤੇ ਬਾਈ ਹੋਰਾਂ ਨੇ ਇੱਧਰ ਜਿਹੜਾ ਕਿ ਆਪਾਂ ਹਰਿਆਣੇ ਦਾ ਏਰੀਆ ਦੀ ਗੱਲ ਕਰੀਏ, ਅਸੀਂ ਹਰਿਆਣੇ ਦੇ ਏਰੀਏ 'ਚ ਬਾਈ ਹੋਰਾਂ ਦੇ ਡਿਜ਼ਾਈਨ ਦੇਖੇ, ਇਹਨਾਂ ਨੇ ਸਾਨੂੰ ਦੱਸਿਆ ਵੀ ਆਹ ਡਿਜ਼ਾਈਨ ਆਪਣੇ ਕੀਤੇ ਹੋਏ ਨੇ ਤੇ ਕਲਾਸਿਕ ਲੁੱਕ ਦੇ ਡਿਜ਼ਾਈਨ ਬਾਈ ਹੋਰੀ ਲੈ ਕੇ ਆਏ ਆ ਜ਼ਿਆਦਾ ਇੱਧਰ। ਪਹਿਲਾਂ ਬਣਦੀਆਂ ਸੀ ਮਾਡਰਨ ਲੁੱਕ ਦੀਆਂ ਕੋਠੀਆਂ, ਜਿਵੇਂ ਕਿ ਇਹ ਬਣਾਈ ਹੈ ਤੇ ਬਹੁਤ ਸੋਹਣੇ ਡਿਜ਼ਾਈਨ ਆਪਾਂ ਅੱਗੇ ਵੀ ਦਿਖਾਵਾਂਗੇ।
ਇੱਧਰ ਬੈਕ ਇੱਕ ਵਾਸ਼ਿੰਗ ਮਸ਼ੀਨ ਹੈ ਤੇ ਬਾਕੀ ਓਪਨ ਜਿਹੜਾ ਕਿਚਨ ਹੈ ਉਹ ਬਾਹਰ ਕੰਮ ਕਰਨ ਵਾਸਤੇ ਛੋਟਾ ਮੋਟਾ ਹੁੰਦਾ ਹੀ ਹੈ ਜੀ, ਇਹ ਤਾਂ ਜ਼ਿਮੀਂਦਾਰਾਂ ਦੇ ਰੱਖਣਾ ਬਾਕੀ ਇਹ ਕਿਚਨ ਅਸੀਂ ਇਸ ਤਰੀਕੇ ਨਾਲ ਬਾਈ ਤੋਂ ਤਿਆਰ ਕਰਾਇਆ ਵੀ ਅੰਦਰੋਂ ਸਾਰਾ ਕੁਝ ਦਿਸਦਾ ਬਾਹਰ।
ਠੀਕ ਹੈ ਇਹ ਚਾਹੇ ਕੋਠੀਆਂ 'ਚ ਹੁੰਦਾ ਹੀ ਹੈ ਜੀ। ਇਹਦੇ ਬਿਨਾਂ ਸਰਦਾ ਨਹੀਂ, ਯੂਜ਼ ਕਰਦੇ ਹੀ ਆਪਾਂ। ਬਿਲਕੁਲ ਜੀ, ਇੱਥੋਂ ਆਪਾਂ ਦੇਖ ਰਹੇ ਹਾਂ, ਡਰਾਇੰਗ ਰੂਮ ਦੇ ਵਿੱਚ ਆਊਗਾ।
ਬਾਹਰ ਦਿਸਦਾ। ਹਾਂਜੀ, ਡਰਾਇੰਗ ਰੂਮ ਚੋਂ ਇੱਥੇ ਬਿਲਕੁਲ ਨਜ਼ਰ ਨਹੀਂ ਵੱਜਦੀ।
ਬਿਲਕੁਲ ਜੀ, ਕਿਉਂਕਿ ਇਹ ਆਪਣਾ ਯੂਜ਼ ਕਰਨਾ ਜੀ, ਲੇਡੀਜ਼ ਨੇ ਵੀ ਯੂਜ਼ ਕਰਨਾ ਹੈ, ਆਪਾਂ ਬਾਹਰਲਾ ਵੀ ਯੂਜ਼ ਕਰਨਾ, ਉਹ ਵੀ ਤੁਹਾਡਾ ਪਿੱਛੇ ਆ ਗਿਆ, ਇਹ ਨਹੀਂ ਹੈਗਾ ਵੀ ਸਾਈਡ ਤੇ ਦਿਸੀ ਜਾਂਦਾ।
ਸਾਈਡ ਤੇ ਹੋ ਗਿਆ ਜੀ। ਹਾਂਜੀ, ਉਹ ਸਾਈਡ ਤੋਂ ਨਹੀਂ, ਇੱਥੋਂ ਦੇਖੋ ਤੁਸੀਂ, ਆ ਕਾਰਨਰ ਦੇ ਵਿੱਚੋਂ ਸਾਹਮਣੇ ਆਉਣ ਜਾਣ ਵਾਲਾ ਬੰਦਾ ਸਾਰਾ ਦਿਸਦਾ।
ਆਪਾਂ ਦੇਖ ਸਕਦੇ ਹਾਂ।
ਹਾਂ, ਇੱਥੋਂ ਕੰਮ ਕਰਦੇ ਆ ਸਾਰਾ ਦਿਸਦਾ।
ਬਿਲਕੁਲ ਜੀ, ਬਿਲਕੁਲ।
ਤੇ ਪਰ ਉਧਰੋਂ ਨਹੀਂ ਦਿਸਦਾ।
ਬੰਦਾ ਸੋਚਦਾ ਮੇਰਾ ਘਰ ਹੋਵੇ ਵਧੀਆ, ਕਿਉਂਕਿ ਇਹ ਰੋਜ਼ ਤਾਂ ਬਣਦੇ ਨਹੀਂ।
ਬਿਲਕੁਲ, ਬਿਲਕੁਲ।
ਉਹਨੂੰ ਇੱਕ ਚਾਰ ਚੰਦ ਲਾਉਣ ਵਾਲਾ ਇੱਕ ਚੰਗਾ ਆਰਕੀਟੈਕਟ ਤੇ ਇੱਕ ਚੰਗਾ ਠੇਕੇਦਾਰ ਹੋਣੇ ਚਾਹੀਦੇ ਆ। ਇਹ ਆਪਾਂ ਬਾਰੀ-ਬਾਰੀ ਗੱਲ ਕਹਿੰਦੇ ਹਾਂ, ਜਿਵੇਂ ਕਿ ਬਾਈ ਹੋਰਾਂ ਨੇ ਡਿਜ਼ਾਈਨ ਬਣਾਇਆ ਠੀਕ ਹੈ ਬਾਈ, ਇਧਰ ਸਟੋਰ ਦੀ ਆਪਸ਼ਨ ਆ ਗਈ ਬਾਈ ਵਿਚਾਲੇ।
ਤੇ ਸਟੋਰ ਆ ਗਿਆ ਜੀ। ਇਹ ਆਪਣਾ ਸੈਕੰਡ ਬੈੱਡਰੂਮ ਆ ਗਿਆ ਜੀ।
ਤੇ ਬੈੱਡਰੂਮ ਬਹੁਤ ਖੁੱਲੇ ਆ ਬਾਈ, ਹਨਾ?
ਹਾਂਜੀ, ਬੈੱਡਰੂਮ ਆਪਣੇ ਵੀ ਜ਼ਿਆਦਾ ਖੁੱਲੇ ਵੀ ਨਹੀਂ ਕਹਿ ਸਕਦੇ ਤੇ ਜ਼ਿਆਦਾ ਭੀੜੇ ਵੀ ਨਹੀਂ ਕਹਿ ਸਕਦੇ, ਸਟੈਂਡਰਡ ਸਾਈਜ਼ ਦੇ ਹਿਸਾਬ ਨਾਲ ਹੈ।
ਇਦਾਂ ਦਾ ਬਾਈ ਮੈਨੂੰ ਲੱਗਦਾ 13 14 ਹੋਊਗਾ ਇਹ।
ਹਾਂ, 13 ਬਾਈ 14 ਦਾ ਹੀ ਰੂਮ ਹੈ।
13 ਬਾਈ 14 ਦਾ ਹੈਗਾ ਨਾ। ਤੇ ਡਰੈਸਿੰਗ ਏਰੀਆ?
ਇਹ ਨਾਲ ਇਹਦੇ ਡਰੈਸਿੰਗ ਹੈ ਜੀ ਤੇ ਨਾਲ ਆਪਣੇ ਟਾਇਲਟ ਹੈ ਜੀ।
ਤੇ ਬਾਈ ਜੇ ਆਪਣੇ ਭਰਾ ਇਹ ਡਿਜ਼ਾਈਨ ਨੂੰ, ਇਹ ਨਕਸ਼ੇ ਨੂੰ ਸਮਝਦੇ ਹੋਣ ਨਾ, ਇੱਕ ਚੀਜ਼ ਦੇਖ ਰਹੇ ਹਾਂ ਅਸੀਂ, ਹਰ ਰੋਜ਼ ਨਵੀਆਂ ਕੋਠੀਆਂ ਦਿਖਾਉਣੇ ਆ।
ਹਾਂਜੀ ਹਾਂਜੀ
ਇਹ ਡਿਜ਼ਾਈਨ ਇੱਕ ਵਿਲੱਖਣ ਜਿਹਾ ਅਲੱਗ ਜਿਹਾ ਡਿਜ਼ਾਈਨ ਤਿਆਰ ਕੀਤਾ ਹੋਇਆ ਤੁਸੀਂ, ਕਿਉਂਕਿ ਇਹਦੇ ਚ ਬਾਈ ਜਿੱਥੇ ਜਿੱਥੇ ਚੀਜ਼ ਆ ਅਦਲ ਬਦਲ ਕੀਤਾ ਹੋਇਆ, ਪਰ ਸਹੀ ਸਹੀ ਮਾਇਨਿਆਂ ਦੇ ਵਿੱਚ ਉੱਥੇ ਉੱਥੇ ਹੋਣਾ ਚਾਹੀਦੀ ਹੈ ਸਾਰੀ ਚੀਜ਼, ਹੈ ਨਾ?
ਹਾਂਜੀ ਹਾਂਜੀ।
ਤੇ ਇੱਧਰ ਦੀ ਗੱਲ ਕਰੀਏ ਬਾਈ, ਤੇ ਆਹ ਡਾਈਨਿੰਗ ਏਰੀਆ ਆ ਗਿਆ ਜੀ, ਨਾਲੇ ਲੌਬੀ ਦੇ ਵਿੱਚ ਹੀ ਅਟੈਚ ਕਰਤਾ ਇਹ। ਇੱਥੇ ਆਪਾਂ ਇਕੱਠੇ ਬਹਿ ਕੇ ਰੋਟੀ ਖਾਣਾ ਖਾ ਸਕਦੇ ਹਾਂ। ਤੇ ਹੁਣ ਬਾਈ ਉੱਪਰ ਉੱਪਰ ਚੱਲੀਏ।
ਹਾਂਜੀ।
ਤੇ ਆਹ ਲੱਕੜ ਦੀ ਗੱਲ ਕਰੀਏ ਜੀ।
ਇਹ ਲੱਕੜ ਇਹਨਾਂ ਦੇ
ਬਸ ਟਾਹਲੀ ਦੀ ਹੈ ਵੀ।
ਟਾਹਲੀ ਯੂਜ਼ ਕੀਤੀ ਹੈ ਜੀ ਸਾਰੀ। ਤੇ ਬਾਈ ਆਪਾਂ ਉੱਪਰ ਆਏ ਆ ਫਸਟ ਫਲੋਰ ਦੇ ਉੱਤੇ, ਇੱਥੇ ਕੀ ਕੀ ਬਣਿਆ ਹੋਇਆ?
ਇੱਥੇ ਇੱਕ ਤਾਂ ਇਹ ਲੋਬੀ ਕਵਰ ਕਰੀ ਹੋਈ ਹੈ ਜੀ ਪੈੜੀਆਂ ਵਾਲੀ।
ਠੀਕ ਹੈ ਜੀ।
ਇੱਕ ਇਹ ਬੈੱਡਰੂਮ ਬਣਾਇਆ ਹੋਇਆ ਜੀ, ਇਹਦੇ ਨਾਲ ਹੀ ਟਾਇਲਟ ਅਟੈਚ ਹੈਗਾ ਤੇ ਇਧਰੋਂ ਲੋਬੀ ਨਾਲ ਅਟੈਚ ਹੈ ਜੀ। ਇਹ ਜਿਵੇਂ ਨੀਚੇ ਰੂਮ ਬਣਿਆ ਸੀ ਜੀ, ਉਸੇ ਦੇ ਉੱਪਰ ਹੀ ਅਸੀਂ ਰੂਮ ਬਣਾਇਆ ਜੀ।
ਇੱਕ ਚੀਜ਼ ਹੋਰ ਹੈ ਬਾਈ, ਆਪਾਂ ਦੇਖ ਰਹੇ ਹਾਂ ਕੋਠੀ ਦੇ ਵਿੱਚ।
ਹਾਂਜੀ ਹਾਂਜੀ।
ਜਿਵੇਂ ਆਪਾਂ ਮੇਨ ਐਂਟਰੀ ਤੋਂ ਅੰਦਰ ਆਏ ਹਾਂ, ਥੱਲੇ ਜਿਹੜੇ ਗਰਾਊਂਡ ਫਲੋਰ ਦੀ ਗੱਲ ਕਰੀਏ, ਉੱਥੇ ਬਾਈ ਉਹਨਾਂ ਨੇ ਡਾਊਨ ਸੀਲਿੰਗ ਦਾ ਕੰਮ ਕਰਵਾਇਆ ਹੋਇਆ ਹੈ।
ਹਾਂਜੀ ਹਾਂਜੀ। ਹਾਂਜੀ।
ਉੱਪਰ ਜਿੱਥੇ ਏਰੀਆ ਘੱਟ ਯੂਜ਼ ਕਰਾਂਗੇ, ਉੱਥੇ ਪੀਓਪੀ ਦਾ ਕੰਮ ਹੈ ਨਾ?
ਹਾਂਜੀ ਹਾਂਜੀ।
ਕਿਉਂਕਿ ਆਹ ਏਰੀਆ ਵੀ ਆਪਾਂ ਘੱਟ ਯੂਜ਼ ਕਰਾਂਗੇ, ਇੱਧਰਲਾ ਬੈੱਡਰੂਮ ਹੈ ਨਾ।
ਉੱਪਰ ਤਾਂ ਨਾ ਐ ਮੰਨ ਕੇ ਚੱਲੋ ਜੀ, ਜਦੋਂ ਕੋਈ ਗੈਸਟ ਵਗੈਰਾ ਆਉਂਦਾ ਹੈਗਾ ਜਾਂ ਬਾਹਰਲੀ ਡਿਜ਼ਾਈਨਿੰਗ ਵਾਸਤੇ ਉੱਪਰਲਾ ਉਹ।
ਹਾਂ, ਆਪਾਂ ਨੂੰ ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਕਹਿਣ ਦਾ ਮਤਲਬ ਇਹ ਨਹੀਂ ਹੈਗਾ ਬੰਦਾ ਵੀ ਜਦੋਂ ਕੰਮ ਕਰਾਊਗਾ ਕੋਠੀ ਦਾ, ਇਹ ਨਹੀਂ ਹੁੰਦਾ ਵੀ ਸਾਰਾ ਉਹੋ ਜਿਹੀ ਕਰਾ ਦਿਓ।
ਹਾਂਜੀ ਹਾਂਜੀ।
ਜਿੱਥੇ ਜਿਹੇ ਜਿਹੀ ਰਿਕੁਆਇਰਮੈਂਟ ਆ, ਉਦਾਂ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ।
ਹਾਂਜੀ।
ਤੇ ਬਾਈ ਪਹਿਲਾ ਬੈੱਡਰੂਮ ਦਿਖਾਇਆ ਹੈ, ਨਾਲ ਵਾਸ਼ਰੂਮ ਅਟੈਚ ਹੈ ਤੇ ਇਧਰੋਂ ਬੈੱਡਰੂਮ ਦੇ ਨਾਲ ਅਟੈਚ ਹੈ ਤੇ ਲੌਬੀ ਨਾਲ ਅਟੈਚ ਹੈ।
ਹਾਂਜੀ।
ਤੇ ਡਿਜ਼ਾਈਨ ਤੁਸੀਂ ਦੱਸਣਾ ਹੈ। ਤੇ ਬਾਈ ਇਧਰੋਂ ਦਿਖਾਈਏ ਹੁਣ ਬਾਈ, ਇਹ ਬਾਹਰਲੇ ਵਿਹੜਾ ਕਹਿ ਸਕਦੇ ਆ, ਕਲਾਸਿਕ ਲੁੱਕ।
ਇਹ ਕਲਾਸੀਕਲ ਲੁੱਕ ਹੈ ਜੀ।
Classic look.
ਜਿਵੇਂ ਹੁਣ ਇਹਦੀ ਜਿਹੜੀ ਸਭ ਤੋਂ ਵੱਡੀਆਂ ਮੇਨ ਜਿਹੜੀਆਂ ਖਾਸੀਅਤ ਅਸੀਂ ਕੋਠੀ ਦੇ ਵਿੱਚ ਪਾਈਆਂ ਨੇਗੀਆਂ, ਜਿੰਨੀਆਂ ਵੀ ਇਹ ਪੜਦੀਆਂ ਨੇ ਜੀ, ਇਹ ਸਾਰੀਆਂ ਅਸੀਂ ਆਰਸੀਸੀ ਫਿਲਅਪ ਕਰਾਈਆਂ ਹੋਈਆਂ ਨੇ ਜੀ।
ਹਾਂਜੀ ਬਾਈ। ਅੱਛਾ ਜੀ।
ਉੱਪਰ ਬ੍ਰਿਕ ਦਾ ਕੰਮ ਬਹੁਤ ਘੱਟ ਯੂਜ਼ ਕੀਤਾ ਹੋਇਆ ਹੈਗਾ, ਕਿਉਂਕਿ ਸਭ ਤੋਂ ਵੱਧ ਨਾ ਪੜਦੀ ਦੇ ਵਿੱਚ ਹੀ ਤੇੜਾਂ ਆਉਂਦੀਆਂ ਨੇ ਤੇ ਇਹ ਸਲਾਬ ਕਰਕੇ ਬਾਹਰੋਂ ਹੋਰੋਂ ਦਿਖਣ ਲੱਗ ਜਾਂਦੀ ਜਿਹੜੀ ਕੋਠੀ
ਤੁਸੀਂ ਬਾਈ ਇਹਦੇ 'ਚ ਬਜਰੀ ਬਜਰੀ ਵਾਲਾ ਸਿਸਟਮ ਕਰਤਾ ਪੂਰਾ।
ਹਾਂਜੀ, ਇਹ ਬਜਰੀ ਦੇ ਹਿਸਾਬ ਨਾਲ ਬਣਿਆ ਜੀ। ਮਿਸਤਰੀ ਬਹੁਤ ਵਧੀਆ ਸੀਗਾ, ਜਿਹਨੇ ਇਹ ਕੰਮ ਕਰਿਆ ਸਾਡੇ ਨਾਲ।
ਮਜ਼ਬੂਤ ਹੋਣਾ
ਜਿਵੇਂ ਸਾਡਾ ਟੀਮ ਵਰਕ ਹੁੰਦਾ ਜੀ, ਬਿਜਲੀ ਵਾਲਾ ਵੀ ਸਾਡੇ ਨਾਲ ਰਲ ਕੇ ਚੱਲਿਆ ਜੀ, ਪਲੰਬਰ ਵੀ ਸਾਡੇ ਨਾਲ ਰਲ ਕੇ ਚੱਲਿਆ ਜੀ ਤੇ ਠੇਕੇਦਾਰ ਵੀ।
ਤੇ ਬਾਈ ਫੇਰ ਹੀ ਗੱਲ ਬਣਦੀ ਹੈ।
ਹਾਂਜੀ ਹਾਂਜੀ, ਇਹ ਟੀਮ ਵਰਕ ਤੋਂ ਬਿਨਾਂ ਨਹੀਂ ਕੰਮ ਹੋ ਸਕਦਾ।
ਤੇ ਇੱਧਰ ਬਾਈ ਪਾਵੇ ਵਗੈਰਾ ਲਾਤੇ ਹੈ ਸਾਰੀ।
ਇਹ ਜਿਵੇਂ ਹੁਣ ਮੇਨ ਪਾਵੇ ਹੈ ਜੀ।
ਹਾਂਜੀ।
ਅਸੀਂ ਜਿਹੜੀ ਡਿਜ਼ਾਈਨ ਦੇ ਵਿੱਚ ਸੀਗੀ ਜੀ ਰੇਲਿੰਗ ਦਿਖਾਈ, ਹਾਂ, ਇਹਦੇ 'ਚ ਜਿਹੜੇ ਪਾਵੇ ਨੇ ਇਹ ਵੀ ਸਰਦਾਰ ਜੀ ਨੇ ਘਰੇ ਬੰਦਾ ਕਾਰੀਗਰ ਬੁਲਾ ਕੇ ਨਾ ਫੇਰ ਤਿਆਰ ਕਰਾਏ ਨੇ।
ਤੋਂ ਫਰਮਾ ਬਣਵਾ ਕੇ ਨਾ।
ਅੱਛਾ ਜੀ।
ਸਪੈਸ਼ਲ ਫਰਮਾ ਬਣਵਾਇਆ ਸੀਗਾ ਜੀ।
ਸਪੈਸ਼ਲ। ਅੱਜ ਤੋਂ 4 ਸਾਲ ਪਹਿਲਾਂ ਤਾਂ ਮਿਲਦੇ ਹੀ ਨਹੀਂ ਸੀ ਇਹ ਹੁਣ ਤਾਂ ਆਮ ਮਿਲਣ ਲੱਗ ਗਏ ਹੁਣ ਤਾਂ।
ਜੀ।
ਜੇ ਊਂ ਦੂਸਰੇ ਮਿਲਦੇ ਨੇ, ਉਹਨਾਂ 'ਚ ਕੁਆਂਟੀਟੀ ਉਹੋ ਜਿਹੀ ਲੱਗੀ ਹੁੰਦੀ ਹੈ।
ਤੁਸੀਂ ਇਹਨਾਂ ਚ ਆਪਦੇ ਹਿਸਾਬ ਨਾਲ ਮਟੀਰੀਅਲ ਪਾ ਲਿਆ।
ਵਧੀਆ ਸੀਮਟ ਘਰੇ ਬੁਲਾ ਕੇ, ਤਾਰ ਵੀ ਜਿਸਤੀ ਤਾਰ ਪਾਈ ਹੋਈ ਆ।
ਠੀਕ ਹੈ।
ਘਰੇ ਬਣਵਾਏ ਹੋਏ ਆ ਮਿਸਤਰੀ ਬੁਲਾ ਕੇ ਨਾ, ਇਹ ਲਾ ਗਿਆ 25-26 ਦਿਨ।
ਠੀਕ ਹੈ ਜੀ।
ਸਾਰੇ ਪਾਵੇ ਘਰੇ ਹੀ ਬਣਾਏ ਹੋਏ ਨੇ।
ਤੇ ਇੱਕ ਚੀਜ਼ ਹੋਰ ਆ ਜੀ, ਖੇਤ ਦੇ ਵਿੱਚ ਕੋਠੀ ਆ ਬਾਈ, ਇੱਧਰੋਂ ਦਿਖਾ ਦਿਓ।
ਹਾਂ, ਖੇਤ ਦੇ ਵਿੱਚ ਕੋਠੀ। ਇੱਕ ਇਹਦੇ 'ਚ ਮੇਨ ਚੀਜ਼ ਹੋਰ ਦੇਖਣ ਵਾਲੀ ਹੈ ਬਾਈ ਜੀ।
ਵਾਲਾ ਦੇਖੋ।
ਉਹ ਆਪਣਾ ਹੀ ਹੈ ਜੀ?
ਇਹ ਵੀ ਸਟੋਰੇਜ ਬਣਾਇਆ।
ਸਾਰੀ ਕੋਠੀ ਦਾ ਪਾਣੀ, ਛੱਤਾਂ ਦਾ ਸਾਰਾ ਉਹਦੇ 'ਚ ਆ ਅਟੈਚ।
ਅੱਛਾ ਜੀ।
ਹਾਂ, ਮੀਂਹ ਦਾ ਪਾਣੀ।
ਠੀਕ ਹੈ ਜੀ।
ਛੱਤਾਂ ਦਾ ਪਾਣੀ ਸਾਰਾ, ਜਦੋਂ ਵੀ ਮੀਂਹ ਆਊਗਾ ਪਾਣੀ ਸਾਰਾ ਉਹ ਸਟੋਰ।
ਨਾਲੇ ਸਟੋਰੇਜ ਹੈ, ਨਾਲੇ ਯੂਜ਼ ਕਰਦੇ ਹੋ ਖੇਤ ਦੇ ਵਿੱਚ।
ਕਰਦੇ ਖੇਤ ਦੇ ਵਿੱਚ।
ਤੇ ਬਾਈ ਇਧਰੋਂ ਇੱਕ ਚੀਜ਼ ਦਿਖਾ ਦਿਓ ਬਾਈ, ਉਹਨਾਂ ਨੇ ਜਿਹੜਾ ਪੌਦੇ ਵਗੈਰਾ ਦਿਖਾ ਰਹੇ ਆ, ਪਹਿਲਾਂ ਵੀ ਦੱਸ ਕੇ ਹਟੇ ਆ ਵੀ ਗ੍ਰੀਨਰੀ ਦਾ ਸ਼ੌਂਕ ਆ ਬਾਈ, ਉਹਨਾਂ ਨੇ ਆਪ ਖੁਦ ਲਾਏ ਆ, ਕੋਈ ਮਾਲੀ ਨਹੀਂ ਬੁਲਾਇਆ।
ਜਿਵੇਂ ਹੁਣ ਇੱਕ ਗੱਲ ਆਪਾਂ ਹੋਰ ਦੇਖੀਏ ਬਾਈ, ਆਪਾਂ ਦੇਖਦੇ ਹਾਂ ਆਲਮੋਸਟ ਕੋਠੀ ਦੀ ਬਾਉਂਡਰੀ ਦੇ ਬਾਹਰਲੀ ਤਰਫ ਡਿਜ਼ਾਈਨ ਹੁੰਦਾ ਹੈਗਾ।
ਬਿਲਕੁਲ ਬਾਈ।
ਠੀਕ ਹੈ, ਇਹ ਸਰਦਾਰ ਦੀ ਚੁਆਇਸ ਸੀਗੀ ਵੀ ਯਾਰ ਵੀ ਮੇਰੇ ਕੋਲ ਬੰਦਾ ਘਰੇ ਆਵੇ ਵੀ ਯਾਰ ਸਾਫ਼ ਕੰਧ ਕਿਉਂ ਦਿਖੇ?
ਬਿਲਕੁਲ।
ਵੀ ਪੈਸਾ ਲੱਗਣਾ ਕੋਈ ਗੱਲ ਨਹੀਂ, ਵੀ ਡਿਜ਼ਾਈਨ ਅੰਦਰਲੀ ਸਾਈਡ ਤੋਂ ਵੀ ਹੋਣਾ ਚਾਹੀਦਾ ਹੈਗਾ।
ਹਾਂ, ਇਹ ਮੈਂ ਦੋਨਾਂ
ਵੀ ਆਪਾਂ ਅੰਦਰ ਬੈਠੇ ਹੈਗੇ, ਵੀ ਆਪਾਂ ਨੂੰ ਸਾਫ਼ ਕੰਧ ਦਿਖੀ ਜਾਵੇ, ਵੀ ਬਾਹਰੋਂ ਲੋਕਾਂ ਨੂੰ ਡਿਜ਼ਾਈਨ ਦਿਖੇ, ਉਹ ਗੱਲ ਨਹੀਂ ਕਹਿੰਦਾ, ਵੀ ਆਪਾਂ ਨੂੰ ਆਪ ਨੂੰ ਵੀ ਡਿਜ਼ਾਈਨ ਦਿਖਣਾ ਚਾਹੀਦਾ।
ਬਾਹਰਲਾ ਨਾ ਆਪਣਾ।
ਹਾਂਜੀ ਹਾਂਜੀ।
ਇਹ ਅੰਦਰ ਤੁਸੀਂ ਜੋੜੀਆਂ ਲਵਾ ਲਈਆਂ, ਟਾਹਲੀ ਰੱਖੀ ਹੋਈ ਸੀ, ਇਹ ਵੀ ਉਸੇ ਟਾਹਲੀ ਦੀ ਬਣਵਾਇਆ ਜੀ?
ਹਾਂਜੀ ਹਾਂਜੀ, ਇਹ ਵੀ ਉਸੇ ਟਾਹਲੀ ਚੋਂ ਬਣਵਾਇਆ, ਕੁਛ ਟਾਹਲੀ ਘਟੀ ਸੀ।
ਠੀਕ ਹੈ ਜੀ।
ਉਹ ਮੈਂ ਫਿਰ ਅਸੀਂ ਮੁੱਲ ਲੈ ਲਈ।
ਅੱਛਾ ਜੀ।
ਹਾਂਜੀ ਹਾਂਜੀ, ਤੇ ਇਹ ਗੇਟ ਵੀ ਟਾਹਲੀ ਦਾ ਹੀ ਬਣਾਇਆ ਹੋਇਆ।
ਕਹਿੰਦਾ ਮਤਲਬ ਵੀ ਉਹ ਕੁਛ ਟਾਹਲੀ ਹੋਰ ਲਿਆ ਕੇ ਤੁਸੀਂ ਇੱਥੇ ਤਿਆਰ ਕਰਾ ਲਿਆ?
ਹਾਂ, ਹੋਰ ਲਿਆ ਕੇ ਹਾਂਜੀ ਹਾਂਜੀ, ਘਰੇ ਹੀ ਤਿਆਰ ਕਰਵਾਇਆ ਜੀ।
ਤੇ ਉਹਦੇ ਚ ਜਿਹੜਾ ਪਿੱਤਲ ਦਾ ਕੰਮ ਉਹ ਰਹਿੰਦਾ?
ਹਾਂ, ਇੱਕ ਪਿੱਤਲ ਦਾ ਕੰਮ ਰਹਿ ਗਿਆ ਜੀ, ਬਾਕੀ ਤਕਰੀਬਨ ਪਾਲਿਸ਼ ਵੀ ਹੋ ਗਈ।
ਠੀਕ ਹੈ।
ਉਹ ਬਾਹਰ ਕਰਕੇ ਵੀ ਪਹਿਲਾਂ ਕਰਵਾ ਲਈ, ਧੁੱਪ 'ਚ ਰਹਿਣ ਵੀ ਖਰਾਬ ਨਾ ਹੋਵੇ।
ਠੀਕ ਹੈ ਜੀ।
ਇਸ ਕਰਕੇ ਉਹਦੀ ਪਾਲਿਸ਼ ਹੋ ਗਈ।
ਤੇ ਦੋਸਤੋ ਕੋਠੀ ਬਣੀ ਹੋਈ ਹੈ 2100 square foot ground floor, 1100 square foot first floor. ਬਾਈ ਹੋਰਾਂ ਨੇ ਕੀਤੀ ਹੈ। ਬਾਈ ਹੋਰਾਂ ਦਾ ਨਾਮ ਦੁਬਾਰਾ ਤੋਂ ਬਾਈ, ਫਰਮ ਦਾ ਨਾਮ ਤੇ ਆਪਣਾ ਨਾਮ ਜ਼ਰੂਰ ਦੱਸੋ ਜੀ।
ਮੇਰਾ ਨਾਮ ਹਰਨੇਕ ਸਿੰਘ ਗੋਰੀਆ ਹੈ ਜੀ, ਫਰਮ ਹੈ ਮੇਰੀ ਗੋਰੀਆ ਹਾਊਸ ਡਿਜ਼ਾਈਨਰ, ਆਫਿਸ ਆਪਣਾ ਜੀ ਨਾਗਪੁਰ ਹਰਿਆਣੇ 'ਚ।
ਤੇ ਬਾਈ ਤੁਸੀਂ ਵੀ ਕੋਈ ਵੀ ਕੰਮ ਬਾਈ ਹੋਰਾਂ ਤੋਂ ਡਿਜ਼ਾਈਨ ਕਰਵਾਉਣਾ, ਨਕਸ਼ਾ, ਅਗਰ ਤੁਸੀਂ ਕੰਮ ਵੀ ਕਰਵਾਉਣਾ ਬਾਈ, ਕੰਮ ਵੀ ਪ੍ਰੋਵਾਈਡ ਕਰਾ ਦੋਗੇ?
ਸਾਡੇ ਏਰੀਏ 'ਚ ਤਾਂ ਬਾਈ ਜੀ ਇਹਨਾਂ ਦੇ ਕੰਮ ਨੇ, ਬਹੁਤ ਸਿਰਾ ਕੰਮ ਕਰਾਉਂਦੇ।
ਬਾਈ ਹੋਰੀ ਦੱਸ ਰਹੇ ਸੀ, ਦੇਖ ਵੀ ਰਹੇ ਸੀ।
ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਤੇ ਬਹੁਤ ਸੋਹਣਾ ਕੰਮ ਕਰਦੇ ਨੇ ਬਾਈ ਹੋਰੀ। ਬਾਕੀ ਤੁਸੀਂ ਆਹ ਕੋਠੀ ਦਾ ਕੰਮ ਦੇਖ ਕੇ
ਸਾਡੇ ਤਾਂ ਅੱਗੇ ਰਿਸ਼ਤੇਦਾਰਾਂ ਦੇ ਵੀ ਗਾਂਹ ਦੀ ਗਾਂਹ ਅਸੀਂ ਮਤਲਬ ਸਾਡੇ ਇਹਦੇ ਬਣੇ ਹੋਏ ਨੇ।
ਠੀਕ ਹੈ ਬਾਈ।
ਹੁਣ ਵੀ ਇੱਕ ਜੱਲੋਪੁਰ ਕੰਮ ਸ਼ੁਰੂ ਹੋ ਰਿਹਾ, ਉਹ ਵੀ ਬਾਈ ਜੀ ਕਰਾ ਰਹੇ ਨੇ।
ਠੀਕ ਹੈ ਜੀ।
ਤੇ ਬਾਕੀ ਸਾਡੇ ਜਿੰਨੇ ਵੀ ਲੋਕਲ ਏਰੀਆ ਦਾ ਸਾਰਾ ਤਕਰੀਬਨ ਇਹਨਾਂ ਕੋਲੇ ਹੀ ਆ।
ਬਾਈ ਟੌਪ ਤੇ ਆ ਗਏ ਕੋਠੀ ਦੇ, ਤੇ ਇੱਥੇ ਬਾਈ ਇਹ ਫਰਸ਼ ਦੀ ਗੱਲ ਕਰੀਏ ਆਪਾਂ ਤੇ ਟੈਂਕੀ ਦੀ ਗੱਲ ਕਰੀਏ, ਤੇ ਇਹਦੇ 'ਚ ਕੁਝ ਸਪੈਸ਼ਲ ਕੀਤਾ ਉਹ ਜ਼ਰੂਰ ਦੱਸੋ ਬਾਈ।
ਹਾਂਜੀ ਬਾਈ ਜੀ, ਇਹਦੇ 'ਚ ਸਪੈਸ਼ਲ ਐ ਆ, ਇਹ ਪਾਣੀ ਗਰਮ ਹੋਣ ਦੀ ਵਜ੍ਹਾ ਨਾਲ ਮੰਨ ਲਓ ਇਹ ਡਬਲ ਕੋਟਡ ਹੈ ਜੀ।
ਠੀਕ ਹੈ ਜੀ।
ਅੰਦਰ ਚਣਾਈ ਲਾ ਕੇ 4 ਇੰਚ, ਵਿੱਚ ਗੈਪ ਦਿੱਤਾ ਆ ਫੇਰ ਇਹਨੂੰ ਅੰਦਰੋਂ ਮਤਲਬ ਪਲਸਤਰ ਕਰਕੇ ਬਾਹਰੋਂ ਚਣਾਈ ਲਾਤੀ ਮਤਲਬ ਆਹ ਚੀਜ਼ ਹਵਾ ਕ੍ਰੋਸਿੰਗ ਹੁੰਦੀ ਆ, ਉਧਰ ਵੀ ਜਾਲੀਆਂ ਲੱਗੀਆਂ ਨੇ ਦੋ।
ਹਾਂਜੀ, ਜੀ। ਜੀ। ਬਿਲਕੁਲ ਬਾਈ।
ਦੋ ਇਧਰੋਂ ਲੱਗੀਆਂ ਨੇ।
ਹਾਂ ਬਈ, ਪਾਰ ਦਿੰਦੀ ਨਹੀਂ ਨਾ ਬਾਈ ਇਹਦੇ 'ਚ?
ਹਾਂਜੀ ਹਾਂਜੀ, ਪਾਰ।
ਠੀਕ ਹੈ।
ਦੋ ਜਾਲੀਆਂ ਉਧਰ ਲੱਗੀਆਂ ਹੋਈਆਂ।
ਅੱਛਾ ਅੱਛਾ ਬਾਈ, ਇਧਰੋਂ ਕ੍ਰੋਸਿੰਗ ਹੈਗੀ?
ਕ੍ਰੋਸਿੰਗ ਆ।
ਠੀਕ ਹੈ ਠੀਕ ਹੈ।
ਮਤਲਬ ਹਵਾ ਦੀ ਕ੍ਰੋਸਿੰਗ ਆ।
ਸਮਝ ਗਏ ਸਮਝ ਗਏ।
ਮਤਲਬ ਹਵਾ ਪੈਂਦੀ ਆ, ਮਤਲਬ ਪਾਣੀ ਗਰਮ ਨਹੀਂ ਹੁੰਦਾ ਜਿੰਨੀ ਮਰਜ਼ੀ ਗਰਮੀ ਹੋਵੇ।
ਠੀਕ ਹੈ ਬਾਈ।
ਤੇ ਬਾਕੀ ਇਹੀ ਸਲਾਹ ਦੇਵਾਂਗੇ ਅਸੀਂ ਤਾਂ ਵੀ ਆ ਡਬਲ ਕੋਟਡ ਬਣਾਓ। ਹੁਣ ਤਾਂ ਕਵਰ ਚੜਾ ਦਿੰਦੇ ਨੇ।
ਹਾਂ, ਸਹੀ ਗੱਲ ਹੈ।
ਪਲਾਸਟਿਕ ਵਾਲੀਆਂ ਟੈਂਕੀਆਂ ਦੇ ਕਵਰ ਚੜ੍ਹ ਗਏ, ਪਰ ਐਡੀ ਵਧੀਆ ਚੀਜ਼ ਨਹੀਂ ਹੈਗੀ।
ਬਿਲਕੁਲ ਬਾਈ। ਠੀਕ ਹੈ ਬਾਈ, ਠੀਕ ਹੈ।
ਪਰ ਆਹ ਚੀਜ਼ ਹੈ ਨਾ, ਪਾਣੀ ਗਰਮ ਨਹੀਂ ਹੁੰਦਾ ਸੀ।
ਨਾਲੇ ਤਾਂ ਜਾਲੀ ਲਾਤੀ ਬਾਈ ਇਹਦੇ 'ਚ, ਹਵਾ ਕ੍ਰੋਸਿੰਗ ਹੋ ਗਈ।
ਜਾਲੀ ਲੱਗੀ, ਹਵਾ ਕ੍ਰੋਸਿੰਗ, ਮਤਲਬ ਗਰਮ ਹਵਾ ਨਿਕਲਦੀ ਆ, ਇੱਕ ਸਾਈਡ ਤੋਂ ਇੱਧਰੋਂ ਚੱਲੀ, ਇਹਦੇ ਵਿੱਚ ਦੀ ਉਧਰ ਨਿਕਲੀ ਜਾਣੀ, ਨਾਲੇ ਟੈਂਕੀ ਕਵਰ ਹੋ ਗਈ, ਅੰਦਰ ਹੋ ਗਈ ਡਬਲ।
ਹਾਂ। ਹੂੰ ਹੂੰ ਨਾਲੇ ਟੈਂਕੀ ਕਵਰ ਕਰਤੀ। ਠੀਕ ਹੈ ਜੀ। ਇਹ ਵੀ ਨਹੀਂ ਹੈਗਾ ਵੀ ਟੈਂਕੀ ਕਵਰ ਹੈਗੀ, ਹਵਾ ਵੀ ਕਿਸੇ ਪਾਸੋਂ ਨਾ ਜਾਵੇ।
ਹਾਂਜੀ ਹਾਂਜੀ, ਇਹ ਨਹੀਂ ਹੈਗਾ ਵੀ ਨਾਲ ਫਿਕਸ ਕਰਕੇ ਲਾਤੀ। ਆਹ ਦੇਖੋ ਗੈਪ ਹੈ ਇਹਦੇ ਅੰਦਰ, ਹਾਂ 6 ਇੰਚ ਦਾ ਗੈਪ ਹੈ, ਡਬਲ ਚਣਾਈ ਹੋਈ ਆ।
ਵਿੱਚ ਗੈਪ ਹੈਗਾ ਬਾਈ, ਆਹ ਦਿਖਾ ਦਿਓ, ਨੇੜੇ ਕਰਕੇ ਦਿਖਾ ਦਿਓ।
ਮੇਨ ਇਹ ਵੀ ਅਸੀਂ ਇਹਦੀ ਕਰਵਿੰਗ ਦਿੱਤੀ ਹੋਈ ਹੈ ਵੀ ਨਾਲ ਪਾਣੀ ਨਾ ਖੜੇ ਇਹਦੇ।
ਹਾਂ ਹਾਂ, ਗੋਲਾ ਲਾਇਆ ਹੋਇਆ ਸਾਰੀ ਦੇ, ਵੀ ਗੋਲੇ 'ਚੋਂ ਹੀ ਪਾਣੀ ਜਾਂਦਾ, ਜਦੋਂ ਵੀ ਛੱਤ 'ਚ ਜਾਊਗੀ ਨਾ ਸਿੱਲ, ਆਹ ਗੋਲਾ ਲੱਗਾ ਹੋਇਆ ਸਾਰੇ।
ਹੂੰ ਹੂੰ ਹਾਂ, ਦਿਖਾ ਦਿਓ ਬਾਈ ਜੀ।
ਉਸ ਤੋਂ ਬਾਅਦ ਇਹ ਮਤਲਬ ਵਾਟਰਪ੍ਰੂਫ ਮਾਰਿਆ ਦੋ ਕੋਟ ਟਾਇਲ।
ਜੇ ਇੱਥੇ ਗੋਲਾ ਨਾ ਹੋਵੇ ਬਾਈ, ਮੈਂ ਕਹਿੰਦਾ ਜਿਹੜਾ ਚਾਰ ਦੀਵਾਰੀ ਨਹੀਂ ਹੁੰਦੀ, ਆਪਾਂ ਤਾਹਾਂ ਮਾਰ ਦਿੰਦੇ,
ਪੜਦੀਆਂ ਦੇ ਨਾਲ ਸਲਾਬ ਚੜ ਜਾਂਦੀ
ਹਾਂ ਹਾਂ, ਆਹ ਪੜਦੀਆਂ ਦੇ ਉੱਤੇ ਵੀ ਬਾਕੀ ਆ
ਇੱਥੇ ਚੜ੍ਹਦੀ ਹੈ ਤੇ ਬਾਹਰਲੇ ਪਾਸੇ ਤੇੜ ਵੀ ਆਉਣ ਦੇ ਚਾਂਸ ਹੁੰਦੇ ਆ।
ਆਉਂਦੀ ਹੈ ਜੀ।
ਬਾਈ ਜੀ, ਆ ਉੱਤੇ ਲਾਤਾ ਸਾਰੇ, ਆ ਉੱਤੇ ਵੀ ਮਾਰਿਆ ਇੱਥੇ, ਮਤਲਬ ਮੀਂਹ ਪੈਂਦਾ ਨਾ ਜਦੋਂ ਪਾਣੀ ਖੜਦਾ, ਆਹ ਚੀਜ਼ ਵੀ ਸਾਰੀ ਉਹੀ ਮਾਰੀ ਹੋਈ ਹੈ, ਕੋਟਡ ਕੀਤੀ ਹੋਈ ਹੈ ਜੀ, ਵੀ ਉੱਪਰ ਵੀ ਸਿੱਲ ਨਹੀਂ ਆਉਂਦੀ।
ਆਹ ਦੇਖੋ ਬਾਈ। ਠੀਕ ਹੈ ਬਾਈ ਜੀ ਬਾਈ।
ਇਹਦੇ ਨਾਲ ਆਪਾਂ ਦੇਖੀਏ ਨਾ ਕੋਠੀ ਦੇ ਵਿੱਚ ਕੋਸਟ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ,
ਇਹਦੇ ਨਾਲ ਕੀ ਪੈਣਾ ਬਾਈ?
ਇਹਦੇ ਨਾਲ ਕੀ ਫਰਕ ਪੈਣਾ?
ਬਾਕੀ ਇਹਨਾਂ ਚੀਜ਼ਾਂ ਨੇ ਹੀ ਲਾਈਫ ਬਣਾਉਣੀ ਹੈਗੀ।
ਬਿਲਕੁਲ ਬਾਈ।
ਹਾਂ, ਜਿਹੜੀਆਂ ਮੇਨ ਚੀਜ਼ਾਂ ਉਹ ਆਪਾਂ ਛੱਡ ਦਿੰਦੇ ਹਾਂ, ਮੋਟਾ ਮੋਟਾ ਤਿਆਰ ਕਰਾ ਕੇ।
ਹਾਂ, ਇਹ ਬਰੀਕੀ ਤੇ।
ਇਹ ਚੀਜ਼ਾਂ ਬਰੀਕੀ ਹੈ। ਇੱਕ ਦਿਨ ਮੈਂ ਥੱਲੇ ਬੈਠੇ ਬੈਠੇ ਨੇ ਦੇਖਿਆ ਨਾ, ਬਾਰਿਸ਼ ਹੋਈ ਜਾਂਦੀ, ਆਹ ਚੀਜ਼ ਸਿੱਲ ਆ ਗਈ ਇੱਥੋਂ ਤੱਕ ਇਸ ਤਰ੍ਹਾਂ, ਫਿਰ ਅਸੀਂ ਬਾਅਦ ਚ ਕਰਵਾਈ ਹੈ।
ਹੂੰ ਜੀ। ਠੀਕ ਹੈ ਬਾਈ।
ਹੁਣ ਇਹਦੇ ਸਿੱਲ ਨਹੀਂ ਆਉਂਦੀ, ਇਹ ਤੋਂ ਪਾਣੀ ਤੇ ਮਤਲਬ ਟੱਪ ਜਾਂਦਾ ਉੱਪਰੋਂ ਖੜਦਾ।
ਕੁੱਲ ਖਰਚੇ ਦੀ ਕਾਊਂਟਿੰਗ ਕੀਤੀ ਹੈ ਜੀ ਆਪਾਂ?
ਹਾਂਜੀ ਹਾਂਜੀ, ਕਰ ਰੱਖੀ ਹੈ ਜੀ ਕਾਊਂਟਿੰਗ, ਕੱਲੀ ਕੱਲੀ ਚੀਜ਼ ਲਿਖੀ ਹੋਈ ਹੈ ਆਪਣੀ।
ਜੀ।
ਹੁਣ ਲਾਉਣ ਨੂੰ ਤਾਂ ਭਾਵੇਂ ਕਰੋੜਾਂ ਰੁਪਈਏ ਲਾ ਲਓ ਜੀ, ਪਰ ਜਿਹੜਾ ਆਪਣਾ ਅਸਲ 'ਚ ਲੱਗਿਆ ਹੋਇਆ ਉਹ ਤੁਹਾਨੂੰ ਮੈਂ ਦੱਸਦਾ।
ਹਾਂਜੀ ਹਾਂਜੀ ਵੀ ਮਾਰਬਲ ਲੱਗਿਆ ਆ।
ਦੇਖੋ ਮਤਲਬ ਅੰਦਰ ਮਾਰਬਲ ਹੈ, ਗ੍ਰੇਨਾਈਟ ਲਾ ਲਓ, ਬਾਹਰ ਸਾਰੇ ਮਾਰਬਲ ਲੱਗਾ, ਟਾਹਲੀ ਦਾ ਕੰਮ ਹੋਇਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਸਾਰੀਆਂ ਜੋੜੀਆਂ ਦਾ ਕੰਮ ਹੋਇਆ ਟਾਹਲੀ ਦਾ ਜੀ।
ਹਾਂ ਹਾਂਜੀ ਹਾਂਜੀ, ਸਾਲ ਦੀ ਚੁਗਾਠ ਹੈ ਜੀ ਆਪਣੇ, ਤੇ ਮਤਲਬ ਅੰਦਰ ਪੁੱਟੀ ਹੋਈ ਆ, ਬਾਹਰ ਬਾਹਰ ਹਾਂ ਡਾਊਨ ਸੀਲਿੰਗ ਵੀ ਹੋ ਰਹੀ ਆ, ਲਾਈਟਿੰਗ ਦਾ ਪੂਰਾ ਕੰਮ ਸਾਰਾ ਕੰਮ ਹੋ ਰਿਹਾ।
ਹਾਂਜੀ। ਤੇ ਡਾਊਨ ਸੀਲਿੰਗ ਵੀ ਹੈ ਜੀ। ਜੀ
ਇੱਕ ਪੋਲਿਸ਼ ਰਹਿ ਰਹੀ ਆ, ਪੋਲਿਸ਼ ਤੇ ਕਿਚਨ ਦਾ ਕੰਮ,
ਜੀ। ਪਾਲਿਸ਼ ਤੇ ਕਿਚਨ ਦਾ ਕੰਮ ਤੇ ਬਾਹਰੋਂ ਪੇਂਟ ਜੀ।
ਬਾਹਰੋਂ ਪੇਂਟ।
ਹਾਂਜੀ
ਬਾਕੀ ਆ ਸਾਰਾ ਮੰਨ ਲਓ ਬਾਉਂਡਰੀ ਲਾ ਲਓ ਸਾਰੀ, ਇਹ ਲਾ ਕੇ ਸਾਰਾ ਮੇਰਾ ਮਤਲਬ 57 ਲੱਖ ਰੁਪਈਆ ਮੇਰਾ ਕੋਠੀ ਤੇ ਲੱਗ ਗਿਆ ਜੀ।
ਹਾਂਜੀ। ਕੋਠੀ ਤੇ ਲੱਗ ਗਿਆ ਜੀ ਇਹ ਤੋਂ ਪਹਿਲਾਂ ਜੀ।
ਹਾਂਜੀ ਹਾਂਜੀ,
ਕੰਮ ਸਾਰਾ ਖੁਦ ਤਿਆਰ ਕਰਵਾਇਆ, ਜੋੜੀਆਂ ਦਾ ਵੀ ਇੱਥੇ ਹੀ ਕਰਵਾਇਆ ਜੀ।
ਸਾਰਾ ਮਤਲਬ ਘਰੇ ਹੀ ਤਿਆਰ ਕਰਾਇਆ ਵੀ ਟਾਹਲੀ ਵੀ ਆਪਦੀ ਸੀਗੀ, ਤੇ ਇਹ ਚੁਗਾਠਾਂ ਵਾਲੀ ਲੱਕੜ ਸਾਲ ਦੀ ਮਲੇਸ਼ੀਆ ਸਾਲ ਇਹ ਮੁੱਲ ਲਿਆਂਦੀ ਸੀ।
ਠੀਕ ਹੈ ਜੀ। ਦੋਸਤੋ, ਕੋਠੀ ਦਾ ਖਰਚਾ ਬਾਈ ਉਹਨਾਂ ਨੇ ਦੱਸਿਆ 57 ਲੱਖ ਰੁਪਈਆ, ਤੇ ਤੁਸੀਂ ਕੰਮ ਦੇਖਣਾ ਕੋਠੀ ਦਾ, ਕੰਮ ਤੇ ਵੀ ਰੀਝ ਲਾਈ ਪਈ ਹੈ, ਜਿੰਨਾ ਕੰਮ ਹੋਇਆ ਬਹੁਤ ਸੋਹਣਾ ਕੰਮ ਹੋਇਆ ਹੋਇਆ। ਤੇ ਤੁਸੀਂ ਅਗਰ ਤੁਸੀਂ ਵੀ ਜਦੋਂ ਘਰ ਬਣਾਉਣੇ ਹੋ, ਤੁਹਾਨੂੰ ਖਰਚੇ ਦਾ ਐਸਟੀਮੇਟ ਬਾਈ ਉਹਨਾਂ ਨੇ ਦੇਤਾ ਜਿੰਨਾ ਸਾਡਾ ਹੋਇਆ ਹੈਗਾ, ਤੁਸੀਂ ਕਿੰਨਾ ਮਰਜ਼ੀ ਜ਼ਿਆਦਾ ਲਾ ਲਓ, ਕਿਉਂਕਿ ਇਹ ਕੰਮ ਦੇਖਣਾ ਤੁਸੀਂ ਕੀ ਕੀ ਕਿੱਥੇ ਕਿੱਥੇ ਕੀ ਕੀ ਬਾਈ ਉਹਨਾਂ ਨੇ ਯੂਜ਼ ਕੀਤਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਕੋਠੀ ਤੁਸੀਂ ਸਾਰੀ ਦੇਖੋ ਪੂਰੀ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਫੇਸਬੁੱਕ, YouTube channel ਤੇ ਇੰਸਟਾਗ੍ਰਾਮ ਪੇਜ ਨੂੰ ਆਪਣੇ ਨੂੰ ਜ਼ਰੂਰ ਫੋਲੋ ਕਰ ਲਿਓ।
ਬਹੁਤ ਸੋਹਣਾ ਡਿਜ਼ਾਈਨ ਆ।
ਹਰ ਰੋਜ਼ ਨਵੀਆਂ ਬਣਦੀਆਂ ਕੋਠੀਆਂ, ਆਪਣੇ ਜੋ ਆਰਕੀਟੈਕਟ ਭਰਾਵਾਂ ਨੇ ਨਵੇਂ ਤੋਂ ਨਵੇਂ ਡਿਜ਼ਾਈਨ ਬਣਾਏ ਹੁੰਦੇ ਨੇ, ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਡਿਜ਼ਾਈਨ ਲੈ ਕੇ ਆਉਂਦੇ ਹਾਂ ਤੇ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਆਪਣੇ ਆਰਕੀਟੈਕਟ ਭਰਾਵਾਂ ਨਾਲ ਤੇ ਠੇਕੇਦਾਰ ਭਰਾਵਾਂ ਨਾਲ, ਤੇ ਜੋ ਮਕਾਨ ਮਾਲਕ ਹੁੰਦੇ ਆ ਬਾਈ ਹੋਰੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਜਿੰਨਾ ਕੁ ਆਪਣੇ ਭਰਾਵਾਂ ਨੂੰ ਕੋਠੀ ਬਣਾਉਣ ਵਾਲਿਆਂ ਨੂੰ ਪਤਾ ਲੱਗ ਸਕੇ, ਘਰ ਬਣਾਉਣਾ ਹੁੰਦਾ ਨਵਾਂ ਬਾਈ, ਜਿੰਨਾ ਕੁ ਆਪਾਂ ਨੂੰ ਇਹਦੇ 'ਚੋਂ ਕੁਛ ਨਾ ਕੁਛ ਪਤਾ ਲੱਗ ਸਕੇ ਕਿ ਉਹ ਆਪਣੇ ਘਰ ਦੇ ਵਿੱਚ ਆਪਾਂ ਬਣਾ ਸਕੀਏ, ਤਾਂ ਆਪਾਂ ਇਹੀ ਕੋਸ਼ਿਸ਼ ਹੁੰਦੀ ਆ।
ਹਾਂਜੀ ਹਾਂਜੀ।
ਧੰਨਵਾਦ।